ਸਾਰੀ ਦੇ ਰੱਖੀ ਗਰੀਬਾਂ ਨੂੰ, ਆਪਣੇ ਬੱਚ- ਆਪਣੇ ਬੱਚੇ ਪਾਲ ਰਹੇ ਆ ਵਿਚਾਰੇ।
ਫੇਰ ਨਾ ਗਰੀਬ ਨਾ ਫ੍ਰੀ ਫ੍ਰੀ ਦੇ।
ਕਿਰਾਏ ਪਰ ਦੇਈ ਵੇ ਆ।
ਉਹ ਚਲੋ ਚੁੱਪ ਕਰ ਜਾਓ, ਕੋਈ ਨਹੀਂ।
ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਨਾ ਕਰ ਰਹੇ।
ਹਾਂ, ਤੁਸੀਂ ਕਹਿੰਦੇ ਨੇ ਤੁਸੀਂ ਵੀ ਕਿਰਾਏ ਦੇ ਕਰਦੇ ਆ ਜੀ।
ਕਿਰਾਏ ਪਰ ਕਹਾ ਦੇ
ਜਿਹਨੂੰ ਪ੍ਰਵਾਸੀਆਂ ਦਾ ਉਹ ਆਉਂਦਾ ਹੇਜ ਆਪਦੇ ਘਰੇ ਲੈ ਜੇ।
ਤੁਸੀਂ ਉਸ ਤੋਂ ਬਾਅਦ ਸੇਵਾ ਸੰਭਾਲ ਕਿਉਂ ਨਹੀਂ ਕੀਤੀ? ਜਿਸ ਤਰੀਕੇ ਨਾਲ ਨਿਸ਼ਾਨ ਸਾਹਿਬ ਦਾ ਕੋਈ ਕੱਪੜਾ ਨਹੀਂ ਬਦਲਿਆ ਗਿਆ, ਕੋਈ ਸੇਵਾ ਨਹੀਂ ਕੀਤੀ ਗਈ, ਇੱਕ ਨਿਸ਼ਾਨ ਸਾਹਿਬ ਪੱਟ ਕੇ ਪਿੱਛੇ ਸਿੱਟਿਆ ਹੋਇਆ, ਗੁੰਦਮ ਜਿਹੜੇ ਗੁੰਬਦ ਨੇ ਉਹ ਪਿੱਛੇ ਸਾਰੇ ਪੱਟ ਕੇ ਡਿੱਗੇ ਪਏ ਨੇ, ਇਹਨਾਂ ਦੀ ਕਿਉਂ ਨਹੀਂ ਤੁਸੀਂ ਧਿਆਨ ਕੀਤਾ?
ਨਿਸ਼ਾਨ ਸਾਹਿਬ ਦਾ ਕੱਪੜਾ ਅਸੀਂ ਬਦਲਦੇ ਹਾਂ ਹੁਣ।
ਤੁਹਾਡਾ ਬਿਲਕੁਲ ਗੁਰੂ ਨਾਲ ਪਿਆਰ ਨਹੀਂ ਸੀਗਾ?
ਘਰੇ ਕਿਵੇਂ ਰੱਖੇ ਤੁਸੀਂ? ਕਿਵੇਂ ਨਿਸ਼ਾਨ ਸਾਹਿਬ ਤੋਂ ਬਗੈਰ ਕਿਵੇਂ ਘਰੇ ਰੱਖ ਲਓ ਗੁਰੂ ਸਾਹਿਬ ਤੁਸੀਂ? ਹੈ ਮਰਜ਼ਾਦਾ ਹੈਗਾ? ਤੁਸੀਂ ਦੱਸੋ ਮੈਨੂੰ।
ਫਿਰ ਇਹਨਾਂ ਦੀ ਕਿਉਂ ਨਹੀਂ ਕੀਤੀ? ਜਿਹੜੇ ਹੁਣ ਨਿਹੰਗ ਸਿੰਘ ਫੌਜ ਪਹੁੰਚੀ ਹੈ ਇੱਥੇ, ਉਹ ਕਹਿ ਰਹੇ ਨੇ ਕਿ ਬੇਅਦਬੀ ਕੀਤੀ ਜਾ ਰਹੀ ਹੈ, ਸਾਰਾ ਕੁਝ ਨਿਸ਼ਾਨ ਸਾਹਿਬ ਪੁੱਟ, ਪੁੱਟ ਕੇ ਪਿੱਛੇ ਸਿੱਟਿਆ ਹੋਇਆ, ਕਹਿੰਦੇ ਸ਼ਰਾਬਾਂ ਪੀਤੀਆਂ ਜਾਂਦੀਆਂ ਨੇ, ਬੀੜੀਆਂ ਪੀਤੀਆਂ ਜਾਂਦੀਆਂ ਨੇ,
ਕਿਹਨਾਂ ਦੀ?
ਦੇਖੋ, ਅਸੀਂ ਕਹਿੰਦੇ ਆ ਵੀ ਪ੍ਰਵਾਸੀਆਂ ਦਾ ਗੁਰਦੁਆਰੇ 'ਚ, ਮੈਂ ਸਾਰੀ ਸੰਗਤ ਨੂੰ ਪੁੱਛਣਾ ਚਾਹੁੰਦਾ, ਪ੍ਰਵਾਸੀ ਇੱਥੇ ਬੈਠ ਸਕਦਾ?
ਮੱਝਾਂ ਕਹਿੰਦੇ ਇੱਥੇ ਹੁੰਦੀਆਂ ਨੇ, ਭੇਡਾਂ ਕਹਿੰਦੇ
ਤਾਂ ਥੋੜਾ ਕੌਣ ਪੈਂਦਾ ਮੱਝਾਂ ਦਾ ਤਾਂ ਪਿੱਛੇ ਸਾਡਾ ਡੇਅਰੀ ਫਾਰਮ ਹੈ, ਜ਼ਮੀਨ ਹੈ, ਮੱਝਾਂ ਮੱਝਾਂ ਜ਼ਮੀਨ ਹੈ, ਪਿੱਛੇ ਡੇਅਰੀ ਫਾਰਮ ਹੈ ਸਾਡਾ, ਮੱਝਾਂ ਤੇ ਇੱਥੇ ਰੱਖਾਂਗੇ ਜੀ ਆਪਾਂ। ਖੇਤਾਂ 'ਚ ਖੇਤਾਂ 'ਚ ਹੈ ਨਾ ਸਾਡੇ ਪਿੱਛੇ ਡੇਅਰੀ ਫਾਰਮ।
ਕਹਿੰਦੇ ਗੁਰੂ ਘਰ ਨੂੰ ਥੋੜੀ ਮੱਝਾਂ ਵਾਲਾ ਵਾੜਾ ਬਣਾ ਦੋਗੇ।
ਨਿਸ਼ਾਨ ਸਾਹਿਬ ਤੋਂ ਕਿਵੇਂ ਤੁਸੀਂ ਗੁਰੂ ਘਰ ਕਿਵੇਂ ਰੱਖ? ਤੁਹਾਡੇ ਘਰੇ ਵੀ ਚੈਕਿੰਗ ਹੋਣੀ ਆ, ਤੁਹਾਨੂੰ ਦੱਸ ਦੇਣਾ ਮੈਂ ਗੱਲ। ਅਸੀਂ ਉੱਥੇ ਬੈਠੇ Guru Granth Sahib ਬਾਰੇ ਬੈਠੇ ਨਾ, ਉੱਥੇ ਸਾਡੇ ਸਾਹਮਣੇ ਬੇਅਦਬੀ ਹੋਈ ਜਾਂਦੀ ਆ। ਅਸੀਂ ਕਹਿੰਦੇ ਕੋਈ ਨਹੀਂ, ਇਹ ਮਹਾਰਾਜ ਇਹਨਾਂ ਦੇ ਜੜ੍ਹਾਂ ਪੱਟੂ, ਮੈਂ ਦੱਸ ਦੇਣਾ ਗੱਲ ਇਹ। ਜਿਹੜਾ ਨੇ ਪੱਟਿਆ ਇਹ, ਜੇ ਨਾ ਪੱਟਿਆ ਤਾਂ ਇੰਨੇ ਬੰਦੇ ਦੇਖ ਲਿਓ।
ਬੇਅਦਬੀ ਨਹੀਂ ਹੋਣੀ ਚਾਹੀਦੀ ਸਥਾਨ ਦੀ। ਜੇ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਸੀ, ਇੱਥੇ ਪ੍ਰਕਾਸ਼ ਦੁਬਾਰਾ ਹੋਵੇ।
ਕਈ ਮੋਰਚਾ ਲੱਗਿਆ ਹੋਇਆ, ਉਹ ਪੰਥਕ ਮੁੱਦਿਆਂ ਨੂੰ ਲੈ ਕੇ ਲੱਗਿਆ ਹੋਇਆ ਕਿ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ, ਕੋਈ ਬੰਦੀ ਸਿੰਘਾਂ ਦੇ ਲਈ ਲੱਗਿਆ ਹੋਇਆ, ਕੋਈ ਵੀ ਕੋਈ ਬੇਅਦਬੀ ਹੁੰਦੀ ਆ ਉਹਦਾ ਮੁੱਦਾ ਚੁੱਕਿਆ ਜਾਂਦਾ।
ਬਿਲਕੁਲ ਗਿਆ, ਹਾਂ ਜੀ, ਠੀਕ ਆ, ਹਾਂ ਜੀ, ਬਿਲਕੁਲ, ਬਿਲਕੁਲ, ਹਾਂ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਨਿਸ਼ਾਨ ਸਾਹਿਬ ਲੱਗਿਆ ਹੋਇਆ ਉਹਦੀ ਬੇਅਦਬੀ ਹੈ? ਮੰਨਦੇ ਹੋ ਬੇਅਦਬੀ ਹੈ ਕਿ ਨਹੀਂ?
ਮੰਨਦੇ ਆ ਬੇਅਦਬੀ ਹੈਗੀ ਹੈ ਬਿਲਕੁਲ।
ਇਸ ਵਕਤ ਅਸੀਂ ਕੰਬਾਲਾ ਪਿੰਡ ਦੇ ਵਿੱਚ ਮੌਜੂਦ ਹਾਂ, ਜੋ ਕਿ ਜ਼ਿਲ੍ਹਾ ਮੋਹਾਲੀ ਪੈ ਜਾਂਦਾ ਹੈ, ਚੰਡੀਗੜ੍ਹ ਦੇ ਬਿਲਕੁਲ ਲਾਗੇ। ਇੱਥੇ ਗੁਰੂ ਘਰ ਦੀ ਜਿਹੜੀ ਹੈ ਬੇਅਦਬੀ ਕੀਤੀ ਗਈ ਹੈ। ਬੇਅਦਬੀ ਵੀ ਕਿਸ ਕਦਰ ਹੈ, ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਇੱਕ ਗੁਰੂ ਘਰ ਬਣਾਇਆ ਜਾਂਦਾ ਹੈ, ਸੇਵਾ ਸੰਭਾਲ ਸ਼ੁਰੂ ਕੀਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਸਾਰੇ ਹੀ ਛੱਡ ਕੇ ਚਲੇ ਜਾਂਦੇ ਨੇ। ਜੋ ਮੁੱਖ ਸੇਵਾਦਾਰ ਹੈ ਕਹਿੰਦੇ ਉਹ ਪਤਾ ਨਹੀਂ ਚੜ੍ਹਾਈ ਕਰ ਗਏ ਸੀਗੇ। ਬਹੁਤ ਸਾਰੀਆਂ ਚੀਜ਼ਾਂ ਨੇ, ਤੁਹਾਨੂੰ ਇਹ ਸਾਰੀਆਂ ਤਸਵੀਰਾਂ ਦਿਖਾਵਾਂਗਾ ਸੰਗਤ ਜੀ ਕਿ ਕਿਸ ਤਰੀਕੇ ਦੇ ਨਾਲ ਸ਼ੁਰੂ ਨਿਸ਼ਾਨ ਸਾਹਿਬ ਤੋਂ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਇੱਕ ਵੀਡੀਓ ਦੇਖੀ ਕਿ ਕਿਵੇਂ ਟਰੈਕਟਰ ਦੇ ਨਾਲ ਖਿੱਚ ਰਹੇ ਸੀਗੇ, ਨਿਸ਼ਾਨ ਸਾਹਿਬ ਦੀ ਬੇਅਦਬੀ ਹੋ ਰਹੀ ਸੀਗੀ। ਪਰ ਉਸ ਤੋਂ ਇੱਕ ਵੱਡੀ ਬੇਅਦਬੀ ਇਹ ਵੀ ਹੈ ਕਿ ਇੰਨਾ ਇੰਨਾ ਵੱਡਾ ਘਾਹ ਉੱਠ ਗਿਆ ਇੱਥੇ, ਉੱਗ ਪਿਆ ਹੈ ਨਿਸ਼ਾਨ ਸਾਹਿਬ ਦੇ ਵਿੱਚ, ਸਪੋਰਟਾਂ ਕਿਸ ਤਰੀਕੇ ਲਾਈਆਂ ਨੇ, ਕੱਪੜਾ ਚੇਂਜ ਨਹੀਂ ਕੀਤਾ ਗਿਆ ਨਿਸ਼ਾਨ ਸਾਹਿਬ ਦਾ, ਕੋਈ ਸੇਵਾ ਸੰਭਾਲ ਨਹੀਂ ਹੋਈ। ਇਸ ਤਰੀਕੇ ਨਾਲ ਕੱਖ ਜਿਹੜਾ ਬਹੁਤ ਸਾਰਾ ਉੱਗਿਆ ਪਿਆ। ਇੱਥੇ ਜਥੇਬੰਦੀਆਂ ਪਹੁੰਚੀਆਂ ਨੇ, ਬਾਬਾ ਰਾਜਾ ਰਾਜ ਸਿੰਘ ਜੀ ਹੋਰੀ ਪਹੁੰਚੇ ਨੇ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀਗਾ, ਇੱਥੇ ਨਿਸ਼ਾਨ ਸਾਹਿਬ ਵੱਡਾ ਲੱਗਿਆ ਸੀ, ਉਹਨੂੰ ਪੱਟ ਕੇ ਜਿਹੜਾ ਪਿੱਛੇ ਸਿੱਟ ਦਿੱਤਾ ਤੇ ਉਹ ਕਾਫੀ ਸਮੇਂ ਤੋਂ ਪਿੱਛੇ ਪਿਆ ਹੋਇਆ। ਇੱਥੇ ਮੱਝਾਂ ਰੱਖੀਆਂ ਜਾਂਦੀਆਂ ਨੇ, ਕੋਈ ਪ੍ਰਵਾਸੀ ਬੈਠੇ ਹੋਏ ਨੇ, ਪਰ ਉਹ ਕਹਿੰਦੇ ਨੇ ਕਿ ਅਸੀਂ ਤਾਂ ਕਾਫੀ ਟਾਈਮ ਤੋਂ ਬੈਠੇ ਹੋਏ ਹਾਂ, ਜੋ ਮਹਾਰਾਜ ਦਾ ਸਰੂਪ ਸੀਗਾ ਉਹ ਆਪਣੇ ਘਰ ਲੈ ਗਏ ਸੀਗੇ। ਹਾਲਾਂਕਿ ਇੱਥੇ ਕੁਛ ਕੁ ਬੋਤਲ ਦਾਰੂ ਦੀਆਂ ਬੋਤਲਾਂ ਵੀ ਮੈਂ ਦੇਖੀਆਂ ਨੇ ਕਿ ਇੱਥੇ ਪਈਆਂ ਹੋਈਆਂ ਨੇ। ਤੇ ਅਸੀਂ ਤੁਹਾਨੂੰ ਅਸੀਂ ਸਾਰੀਆਂ ਚੀਜ਼ਾਂ ਦੱਸਾਂਗੇ, ਉੱਤੇ ਸਾਰੀਆਂ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਉਹ ਵੀ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ, ਜੋ ਇਹ ਸਾਰੀਆਂ ਚੀਜ਼ਾਂ ਨੇ, ਅਸੀਂ ਸ਼ੁਰੂ ਦੇ ਵਿੱਚ ਆਉਂਦੇ ਹਾਂ ਜਦੋਂ ਨਿਸ਼ਾਨ ਸਾਹਿਬ ਦੀ ਬੇਅਦਬੀ, ਪਿੱਛੇ ਨਿਸ਼ਾਨ ਸਾਹਿਬ, ਇਹ ਸੇਵਾ ਸੰਭਾਲ ਦੀ ਤਾਂ ਅਰਦਾਸ ਕੀਤੀ ਜਾਂਦੀ ਹੈ ਕਿ ਸੇਵਾ ਸੰਭਾਲ ਦੇ ਲਈ ਸਾਰਾ ਕੁਝ ਹੋਣਾ ਚਾਹੀਦਾ, ਪਰ ਇੱਥੇ ਇਹ ਚੀਜ਼ਾਂ ਹੋ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਰਿਆਂ ਨੂੰ ਪਤਾ ਕਿ ਜਿਹੜਾ ਕੌਮੀ ਮੋਰਚਾ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਹੈ, ਅਸੀਂ ਉੱਥੇ ਸੇਵਾਵਾਂ ਨਿਭਾ ਰਹੇ ਹਾਂ, ਲਗਾਤਾਰ ਉੱਥੇ ਬੈਠੇ ਹਾਂ ਤੇ ਅਸੀਂ ਇੱਕ ਮੁਹਿੰਮ ਵੀ ਤੋਰੀ ਹੋਈ ਆ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ, ਕਿਤੇ ਕੋਈ ਕਿਤੇ ਵੀ ਕਿਸੇ ਤਰ੍ਹਾਂ ਦੀ, ਉੱਥੇ ਸਾਨੂੰ ਪਤਾ ਲੱਗਦਾ ਜਦੋਂ ਅਸੀਂ ਜਾਂਦੇ ਹਾਂ।
ਜੀ।
ਸਾਨੂੰ ਕਿਸੇ ਉੱਥੇ ਫੌਜਾਂ ਨੇ ਜਾ ਕੇ ਦੱਸਿਆ, ਮਹੀਨਾ ਤਕਰੀਬਨ ਹੋ ਗਿਆ ਵੀ ਇਸ ਤਰ੍ਹਾਂ ਕਰਕੇ ਕੰਵਾਲਾ ਪਿੰਡਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀਗਾ, ਨਿਸ਼ਾਨ ਸਾਹਿਬ ਝੂਲਦਾ ਉੱਥੇ, ਤੇ ਪਰ ਸੇਵਾ ਸੰਭਾਲ ਹੈ ਨਹੀਂ ਗੀ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜਾ। ਇਸ ਤੋਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਹੁੰਦਾ ਸੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇੱਥੇ ਦੀਵਾਨ ਵੀ ਲੱਗਦੇ ਰਹੇ ਨੇ, ਸਜਦੇ ਰਹੇ, ਸੰਗਤਾਂ ਬਹੁਤ ਆਉਂਦੀਆਂ ਸੀਗੀਆਂ, ਵੱਡਾ ਨਿਸ਼ਾਨ ਸਾਹਿਬ ਹੁੰਦਾ। ਹੁਣ ਤੁਸੀਂ ਦੇਖ ਰਹੇ ਸਕਦੇ ਹੋ ਜਿਹੜਾ ਨਿਸ਼ਾਨ ਸਾਹਿਬ ਦਾ ਹਾਲ ਆ, ਇਸ ਤਰ੍ਹਾਂ ਬਸਤਰ ਪਾਟੇ ਪਏ ਨੇ ਮਹਾਰਾਜ ਦੇ। ਪਹਿਲਾਂ ਵੱਡਾ ਨਿਸ਼ਾਨ ਸਾਹਿਬ ਸੀ ਜਿਹੜਾ ਇੱਧਰ ਸਾਹਮਣੇ ਪੱਟ ਕੇ ਉਹ ਇੱਕ ਪਾਸੇ ਕਰਿਆ ਪਿਆ, ਪਿਛਲੇ ਪਾਸੇ ਰੱਖਿਆ, ਹੁਣ ਛੋਟਾ ਰਹਿ ਗਿਆ। ਤੇ ਦੇਖੋ, ਜਿਹੜਾ ਗੁਰਦੁਆਰਾ ਦੀ ਨਿਸ਼ਾਨੀ ਇਹ ਗੁਰੂ ਸਾਹਿਬ ਦਾ ਨਿਸ਼ਾਨ ਸਾਹਿਬ, ਤੇ ਫਿਰ ਇਹ ਬਹਾਲ ਹੋਣੀ ਚਾਹੀਦੀ ਹੈ ਸੇਵਾ। ਜਿਹੜਾ ਪਰਿਵਾਰ ਆ ਉਹ ਆਉਂਦੇ ਨੇ ਇੱਥੇ ਸਾਰੇ, ਉਹ ਸਾਰੀਆਂ ਗੱਡੀਆਂ ਆ ਰਹੀਆਂ ਨੇ।
ਅੱਛਾ, ਤੁਹਾਡੀ ਪਰਿਵਾਰ ਨਾਲ ਗੱਲ ਹੋਈ, ਕੌਣ ਸੰਭਾਲਦਾ ਸੀਗਾ, ਕਿਹਨੇ ਸ਼ੁਰੂ ਕੀਤਾ ਸੀਗਾ? ਪਰਿਵਾਰ ਵਾਲੇ ਕੁਝ ਕਹਿ ਰਹੇ ਨੇ ਕਿ ਅਸੀਂ ਇੱਥੇ ਪ੍ਰਕਾਸ਼ ਨਹੀਂ ਕੀਤਾ ਜਾਂ ਕੁਛ ਇਹ ਚੀਜ਼ਾਂ?
ਦੇਖੋ, ਅੱਜ ਸਾਡੇ ਕੋਲ ਗਏ ਸੀ ਸਾਰੀ ਜਿਹੜੇ ਇੱਥੇ ਹੈਗੇ ਨੇ ਇਹ ਜਿਨ੍ਹਾਂ ਦੀ ਜਗ੍ਹਾ ਹੈਗੀ, ਉਹ ਉੱਥੇ ਸਾਰੇ ਮੋਰਚੇ ਵਾਲੇ ਇਕੱਠੇ ਹੋਏ ਸੀ, ਬੈਰੋਪੁਰ ਸਾਹਿਬ, ਕਾਲਾ ਸਿੰਘ ਝਾੜ ਸਾਹਿਬ ਝਾੜ ਸਾਹਿਬ ਵਾਲੇ ਤੇ ਭਾਊ ਜੀ, ਹੋਰ ਸਾਰੇ ਉੱਥੇ ਸੰਗਤ ਇਕੱਠੀ ਹੋਈ ਸੀ। ਉਹਨਾਂ ਸਾਡੇ ਕੋਲ ਵੀ ਉੱਥੇ ਸਿੰਘ ਗਏ ਨੇ। ਮੈਂ ਕਿਹਾ ਵੀ ਹਾਂ ਭੇਜੇ ਨੇ। ਦੇਖੋ, ਉੱਥੇ ਗੁਰੂ ਸਾਹਿਬ ਦੇ ਜਿਹੜੇ ਹੈਗੀ ਗੁਰਦੁਆਰਾ ਸਾਹਿਬ ਦੀ ਬੇਅਦਬੀ ਹੋ ਰਹੀ ਆ, ਨਿਸ਼ਾਨ ਸਾਹਿਬ ਦੇ ਬਸਤਰ ਪਾਟੇ ਪਏ ਨੇ ਤੇ ਉਹਦੀ ਬਹਾਲੀ ਹੋਣੀ ਚਾਹੀਦੀ ਆ। ਜੇ ਤੁਸੀਂ ਕਹੋ ਵੀ ਅਸੀਂ ਕਬਜ਼ਾ ਕਰਨਾ, ਸਾਨੂੰ ਕਬਜ਼ੇ ਤੱਕ ਕੋਈ ਮਤਲਬ ਨਹੀਂ, ਨਾ ਤਾਂ ਅਸੀਂ ਕਬਜ਼ਾ ਕਰੀਏ, ਨਾ ਸਾਨੂੰ ਕਬਜ਼ਾ ਕਰਨ ਦੀ ਲੋੜ ਆ। ਇੱਥੇ ਬਸ ਸੇਵਾ ਸੰਭਾਲ ਹੋਵੇ, ਕੋਈ ਸੰਸਥਾ ਕਹੇ ਤੇ ਜੇ ਚਾਹੇ ਸਾਨੂੰ ਇਹ ਸਾਨੂੰ ਸੇਵਾ ਸੰਭਾਲਣ, ਚਾਹੇ ਇੱਥੇ ਕਮੇਟੀ ਬਣਾਉਣ, ਚਾਹੇ ਕਿਸੇ ਸੰਸਥਾ ਨੂੰ ਦੇਣ, ਇਹ ਇਹਨਾਂ ਤੇ ਡਿਪੈਂਡ ਕਰਦਾ ਵੀ ਇਹ ਕਿਸ ਤਰ੍ਹਾਂ ਸੇਵਾ ਸੰਭਾਲ ਹੋਣੀ ਚਾਹੀਦੀ ਆ।
ਇਹ ਜਿਹੜਾ ਬਿਰਧ ਹੋ ਗਿਆ, ਸਾਰੀਆਂ ਚੀਜ਼ਾਂ ਗੇਟ ਗੂਟ ਟੁੱਟੇ ਹੋਏ ਨੇ, ਜਾਂ ਇੱਥੇ ਸਰੂਪ ਦੀ ਗੱਲ ਆਉਂਦੀ ਹੈ, ਹੋਰ ਵੀ ਕੋਈ ਚੀਜ਼ਾਂ ਇੱਥੇ ਪਈਆਂ ਹੋਈਆਂ ਨੇ ਗੁਰੂ ਮਹਾਰਾਜ ਨਾਲ ਜੁੜੀਆਂ ਹੋਈਆਂ, ਜਿਵੇਂ ਨਿਸ਼ਾਨ ਸਾਹਿਬ ਤਾਂ ਲੱਗਿਆ ਹੋਇਆ, ਹੋਰ ਵੀ ਚੀਜ਼ਾਂ ਇੱਥੇ ਪਈਆਂ ਨੇ, ਕਹਿੰਦੇ ਉੱਤੇ ਲੋਕ ਲੱਗਿਆ ਹੋਇਆ, ਗੁੰਦਮ ਢਾਏ ਗਏ ਨੇ, ਪਿੱਛੇ ਨੂੰ ਪਏ ਹੋਏ ਨੇ, ਕੋਈ ਇੱਧਰ ਪਿੱਛੇ ਨੀਚੇ ਡਿੱਗਿਆ ਪਿਆ।
ਚਲੋ ਇਹ ਤਾਂ ਹੁਣ ਇਹਨਾਂ ਨੂੰ ਜਦੋਂ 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 ਦੀ ਬਿਲਡਿੰਗ ਦੀ ਕੋਈ ਸੇਵਾ ਸੰਭਾਲੀ ਨਹੀਂ ਹੈਗੀ, ਫਿਰ ਤਾਂ ਟੁੱਟ ਕੇ ਡਿੱਗਣਾ ਹੀ ਆ ਚੀਜ਼ਾਂ। ਇਹ ਦੇਖੋ, ਇੱਥੇ ਜਿਹੜਾ ਇਹਨਾਂ ਦੇ ਬਜ਼ੁਰਗ ਸੀ ਰਾਮ ਸਿੰਘ ਜੀ ਉਹਨਾਂ ਦਾ ਨਾਂ, ਉਹਨਾਂ ਨੇ ਦੋ ਕਨਾਲ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ। ਬਿਲਡਿੰਗ ਦੇਖੋ ਆਲੇ ਦੁਆਲੇ ਚਾਰ ਦੀਵਾਰੀ ਹੋਈ ਹੈ, ਬਹੁਤ ਸੋਹਣੀ ਆ। ਆਹ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਆ। ਜਦ ਤੋਂ ਫਿਰ ਉਹ ਚੜ੍ਹਾਈ ਕਰਕੇ ਉਸ ਤੋਂ ਬਾਅਦ ਜਿਹੜਾ ਇਹ ਪਰਿਵਾਰ ਸੀ, ਇਹ ਕੁਛ ਬਾਹਰੇ ਰਹਿੰਦੇ ਸੀ ਇਹ, ਤੇ ਮਹਾਰਾਜ ਸਰੂਪ ਇੱਥੋਂ ਆਪਦੇ ਘਰ ਲੈ ਗਏ। ਇਹਨਾਂ ਦੇ ਘਰੇ ਮਹਾਰਾਜ ਸਰੂਪ ਪ੍ਰਕਾਸ਼ ਆ।
ਤੇ ਪਰ ਇੱਥੇ ਕੋਈ ਸੇਵਾ ਸੰਭਾਲ ਨਹੀਂ। ਇੱਥੇ ਆ ਭਈਏ ਬਿਠਾ ਰੱਖੇ ਨੇ, ਸੋ ਦਾ ਬੀੜੀਆਂ ਪੀਂਦੇ ਹੁਣ, ਸ਼ਰਾਬਾਂ ਪੀਂਦੇ ਸ਼ਰਾਬ। ਦੇਖੋ, ਅਸੀਂ ਕਹਿੰਦੇ ਹਾਂ ਵੀ ਇਹਦੀ ਬਹਾਲੀ ਹੋਵੇ, ਕੋਈ ਕਰੇ, ਸਾਨੂੰ ਬੇਅਦਬੀ ਨਹੀਂ ਹੋਣੀ ਚਾਹੀਦੀ ਸਥਾਨ ਦੀ। ਜੇ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਸੀ, ਇੱਥੇ ਪ੍ਰਕਾਸ਼ ਦੁਬਾਰਾ ਹੋਵੇ, ਨਿਸ਼ਾਨ ਸਾਹਿਬ ਝੂਲੇ, ਇੱਥੇ ਸੰਗਤਾਂ ਆਉਣ ਜਾਣ, ਇੱਥੇ ਲੰਗਰ ਚੱਲੇ, ਸਾਰਾ ਕੁਝ ਹੋਣਾ ਚਾਹੀਦਾ ਇੱਥੇ।
ਇੱਕ ਬੀਤੇ ਦਿਨਾਂ ਦੇ ਵਿੱਚ ਵੀ ਅਸੀਂ ਵੀਡੀਓ ਦੇਖੀ ਕਿ ਸੋਸ਼ਲ ਮੀਡੀਆ ਦੇ ਉੱਤੇ ਅਰਦਾਸ ਕਰਕੇ ਕਹਿੰਦੇ ਅਸੀਂ ਨਿਸ਼ਾਨ ਸਾਹਿਬ ਪੱਟ ਰਹੇ ਹਾਂ, ਟਰੈਕਟਰ ਨਾਲ ਪੱਟਿਆ। ਐਵੇਂ ਵੀ ਹੋ ਸਕਦਾ ਕਿ ਅਰਦਾਸ ਕਰਕੇ ਇੱਥੋਂ ਨਿਸ਼ਾਨ ਸਾਹਿਬ ਫਿਰ ਤੋਂ ਹਟਾ ਦਿੱਤਾ ਜਾਵੇ, ਗੁਰਦੁਆਰਾ ਸਾਹਿਬ ਹਟਾ ਦਿੱਤਾ, ਐਵੇਂ ਦਾ ਕੁਝ ਹੋ ਸਕਦਾ ਜਿਵੇਂ ਵੀਡੀਓ ਦੇ ਵਿੱਚ ਕਹਿ ਰਹੇ ਸੀਗੇ ਕਿ ਅਸੀਂ ਕੋਈ ਬੇਅਦਬੀ ਨਹੀਂ ਕੀਤੀ?
ਦੇਖੋ, ਇਹੋ ਜਿਹੀਆਂ ਬੇਅਦਬੀਆਂ ਜਦੋਂ ਘਟਦੀਆਂ ਨੇ, ਹੋ ਸਕਦਾ। ਇਹ ਤਾਂ ਹੁਣ ਇਹਨਾਂ ਦੇ ਪਰਿਵਾਰ ਤੇ ਡਿਪੈਂਡ ਕਰਦਾ ਨਾ ਜਿਨ੍ਹਾਂ ਨੇ ਦਿੱਤਾ, ਵੀ ਇਹਨਾਂ ਨੇ ਬਜ਼ੁਰਗਾਂ ਨੇ ਮਹਾਰਾਜ ਦਾ ਇਹ ਗੁਰਦੁਆਰਾ ਸਾਹਿਬ ਬਣਾਇਆ ਸੀ, ਇਹਨੂੰ ਕਿਸ ਤਰ੍ਹਾਂ ਅਸੀਂ ਵਧੀਆ ਬਣਾਉਣਾ, ਇਹਨੂੰ ਥੱਲੇ ਨਾਲ ਲਿਜਾਣਾ ਚਾਹੀਦਾ। ਇਹਨੂੰ ਹੋਰ ਬਜ਼ੁਰਗਾਂ ਦੀ ਜਿਹੜੀ ਬਣਾਇਆ ਹੋਇਆ, ਉਹਨਾਂ ਦੇ ਬਜ਼ੁਰਗਾਂ ਨੇ ਦਿੱਤਾ, ਕਿਸੇ ਨੂੰ ਧੱਕੇ ਨਾਲ ਨਹੀਂ ਲਿਆ। ਇਹਨਾਂ ਨੇ ਬਜ਼ੁਰਗਾਂ ਨੇ ਬਣਾਇਆ ਗੁਰਦੁਆਰਾ ਸਾਹਿਬ, ਇਹਨੂੰ ਚਾਰ ਚੰਦ ਲਾਉਣੇ ਚਾਹੀਦੇ ਨੇ, ਵਧੀਆ ਬਣਾਉਣਾ ਚਾਹੀਦਾ, ਨਾ ਕਿ ਇਹਨੂੰ ਖੰਡਰ ਕਰਦੇ ਇੱਥੋਂ ਨਿਸ਼ਾਨ ਸਾਹਿਬ ਪੱਟ ਦਈਏ। ਇਹ ਤਾਂ ਹੁਣ ਇਹਨਾਂ ਦੇ ਪਰਿਵਾਰ ਤੇ ਡਿਪੈਂਡ ਕਰਦਾ, ਇਹਨਾਂ ਨੇ ਆਪਦੀ ਕਮੇਟੀ ਬਣਾਉਣੀ ਹੈ, ਕਿਸੇ ਸੰਸਥਾ ਨੂੰ ਸੰਭਾਲਣਾ, ਕਿਹਨੂੰ ਸੰਭਾਲਣ ਦੇ ਨੇ। ਸਾਨੂੰ ਤਾਂ ਇਹ ਬਹਾਲੀ ਹੋਣੀ ਚਾਹੀਦੀ, ਇੱਥੇ ਗੁਰੂ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੋਵੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਨਾ ਤਾਂ ਅਸੀਂ ਕਬਜ਼ਾ ਕਰਨਾ, ਕਬਜ਼ਾ ਤਾਂ ਸਾਡੇ ਸਰੀਰਾਂ ਤੇ ਨਹੀਂ ਹੈਗਾ। ਖਬਰ ਆ ਕਦੋਂ ਸ਼ਾਮ ਨੂੰ, ਇਹ ਇੱਕ ਪਲ ਘੜੀ ਦਾ ਵੀ ਭਰੋਸਾ ਨਹੀਂ ਹੈਗਾ ਸਰੀਰ ਦਾ, ਤੇ ਸਾਨੂੰ ਕਬਜ਼ਿਆਂ ਦਾ ਕੋਈ ਮਤਲਬ ਨਹੀਂ। ਅਸੀਂ ਕਹਿੰਦੇ ਹਾਂ ਇਹਦੀ ਸੇਵਾ ਸੰਭਾਲ ਹੋਵੇ। ਇੱਥੇ ਵੀਹ ਸਾਲ ਤੋਂ ਬੈਠੇ ਨੇ, ਆਵੇ ਇੱਥੇ ਬਈਏ ਵੀ ਬੀੜੀ, ਹੋ ਸਕਦਾ ਬੀੜੀਆਂ ਵੀ ਪੀਂਦੇ ਹੋਣ, ਹੋ ਸਕਦਾ ਸ਼ਰਾਬਾਂ ਵੀ ਪੀਂਦੇ ਹੋਣ। ਇਹ ਸਥਾਨ ਦੀ ਬੇਅਦਬੀ ਆ ਨਾ, ਇਸ ਕਰਕੇ ਅਸੀਂ ਚਾਹੁੰਦੇ ਹਾਂ ਇਹਦੀ ਬਹਾਲੀ ਹੋਵੇ, ਸੇਵਾ ਸੰਭਾਲ ਪਹਿਲਾਂ ਦੀ ਤਰ੍ਹਾਂ ਹੋਵੇ। ਅਸੀਂ ਇਸ ਕਰਕੇ ਉਰੇ ਆਏ ਹਾਂ। ਬਾਕੀ ਪਰਿਵਾਰ ਆ ਗਿਆ ਜਿਨ੍ਹਾਂ ਨੇ ਦਿੱਤੀ ਆ, ਸਾਰੇ ਮੋਰਚੇ ਵਾਲੇ ਸਿੰਘ ਵੀ ਨੇ, ਇਹ ਇਹ ਆਪ ਹੀ ਦੱਸਣਗੇ ਹੁਣ।
ਠੀਕ ਹੈ, ਤਾਂ ਬਾਬਾ ਜੀ ਨੇ ਅਸੀਂ ਇਸ ਪਾਸੇ ਤੋਂ ਫਿਰ ਤੋਂ ਸਾਰੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਰਿਵਾਰ ਪਹੁੰਚਿਆ, ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਹੋਇਆ, ਕਿਉਂਕਿ ਗੁਰਦੁਆਰੇ ਦੇ ਰੂਪ ਦੇ ਵਿੱਚ ਇਸ ਨੂੰ ਤਿਆਰ ਕੀਤਾ ਗਿਆ, ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀਗਾ। ਏਕ ਓੰਕਾਰ ਸਤਿਗੁਰ ਪ੍ਰਸਾਦ, ਕਿਉਂਕਿ ਗੁਰਬਾਣੀ ਦੀ ਸ਼ੁਰੂ ਤੋਂ ਹੀ ਪੰਕਤੀ ਆ, ਉਹ ਵੀ ਇੱਥੇ ਕੀ ਪਤਾ ਕਿੰਨੇ ਟਾਈਮ ਤੋਂ ਇੱਥੇ ਮਿੱਟੀ ਦੇ ਵਿੱਚ, ਗੰਦ ਦੇ ਵਿੱਚ ਪਈ ਹੋਈ ਆ। ਗੁਰੂ ਦੁੱਖ ਭੰਜਨ ਸਾਹਿਬ ਗੁਰਦੁਆਰਾ ਸਾਹਿਬ, ਪਿੰਡ ਕੰਬਾਲਾ ਭੱਠੇਵਾਲਾ, ਮੁੱਖ ਸੇਵਾਦਾਰ ਸੇਵਕ ਜੋਗਿੰਦਰ ਸਿੰਘ। ਤੇ ਇਹ ਵੀ ਬੇਅਦਬੀ ਹੈ, ਏਕ ਓੰਕਾਰ ਜਿਹੜਾ ਸਤਿਗੁਰ ਪ੍ਰਸਾਦ ਲਿਖ ਕੇ ਰੱਖਿਆ ਹੋਇਆ ਹੈ, ਬੇਅਦਬੀ ਸਭ ਤੋਂ ਵੱਡੀ ਹੈ। ਤਾਂ ਇੱਥੇ ਇਸ ਪਾਸੇ ਨੂੰ ਇਹ ਚੀਜ਼ਾਂ ਨੇ ਸਾਰੀਆਂ ਖੰਡਰ ਹੋ ਚੁੱਕੀਆਂ ਨੇ। ਪਰਿਵਾਰ ਹੁਣ ਆਇਆ ਹੈ, ਪਰਿਵਾਰ ਕੀ ਕਹਿੰਦਾ ਤੇ ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਦੀ ਸੇਵਾ ਸੰਭਾਲ ਕਿਉਂ ਨਹੀਂ ਕੀਤੀ ਗਈ, ਕਿਉਂ ਅਜਿਹਾ ਛੱਡਿਆ ਗਿਆ। ਹੁਣ ਬਾਬਾ ਜੀ ਨਾਲ ਗੱਲਬਾਤ ਹੋਏਗੀ, ਉਸ ਤੋਂ ਬਾਅਦ ਅਸੀਂ ਇਸ ਖਬਰ ਨੂੰ ਨਸ਼ਰ ਕਰਨ ਦੀ ਕੋਸ਼ਿਸ਼ ਕਰਾਂਗੇ।
ਜਾਣ ਪਛਾਣ ਨੂੰ ਕਿ ਗੁਰੂ ਸਾਹਿਬ ਬਾਹਰ ਜਿੱਥੇ ਮਰਜ਼ੀ ਰਹਿਣ ਰੱਖਦੇ, ਠੀਕ ਹੈ ਨਾ?
ਬਾਹਰ ਪਰਲੇ ਪਾਸੇ ਪਾ ਲੈਣ, ਸਾਨੂੰ ਕੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਗੁਰੂ ਘਰ 'ਚ ਨਹੀਂ ਅਸੀਂ ਰਹਿਣ ਦੇਣਾ।
ਉਹ ਉੱਥੇ ਤੁਹਾਨੂੰ ਦਿਖੀ ਨਹੀਂ ਪੈਸੇ ਲੈਣ ਆਏ ਨੂੰ ਕਿਸੇ ਕਿਰਾਏ ਤੇ ਰੱਖੇ ਨੇ। ਆਹ ਕਿਰਾਏ ਤੇ
ਜਿਹਨੂੰ ਪ੍ਰਵਾਸੀਆਂ ਦਾ ਉਹ ਆਉਂਦਾ ਹੇਜ ਆਪਦੇ ਘਰੇ ਲੈ ਜੇ।
ਤੁਸੀਂ ਆਪ ਤਾਂ ਕਹੀ ਜਾਂਦੇ ਵੀ ਕਿਰਾਏ ਤੇ ਰੱਖਿਆ ਹੈ, ਫੇਰ ਨਾ ਗਰੀਬ ਨਾ ਫਰੀ ਫਰੀ ਦੇ
ਕਿਰਾਏ ਪਰ ਮੈਂ ਕਹਿੰਦਾ ਨਹੀਂ ਦੇ ਰਹੇ, ਫਰੀ ਦੇ ਰੱਖੀ ਗਰੀਬਾਂ ਨੂੰ, ਆਪਣੇ ਬੱਚ- ਆਪਣੇ ਬੱਚੇ ਪਾਲ ਰਹੇ ਆ ਵਿਚਾਰੇ। ਉਹਨਾਂ ਕੋਲ ਵੀ।
ਉਹ ਚਲੋ ਚੁੱਪ ਕਰ ਜਾਓ, ਕੋਈ ਨਹੀਂ।
ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਉਹ ਕਰ ਰਹੇ
ਹਾਂ, ਕਿਤੇ ਕਹਿੰਦੇ ਨੇ ਤੁਸੀਂ ਵੀ ਕਿਰਾਏ ਦੇ ਕਰਦੇ ਅਸੀਂ ਹੈ।
ਕਿਰਾਏ ਪਰ ਕਰਦੇ ਨੇ।
ਦੇਖੋ, ਅਸੀਂ ਕਹਿੰਦੇ ਆ ਵੀ ਪ੍ਰਵਾਸੀਆਂ ਦਾ ਗੁਰਦੁਆਰੇ 'ਚ, ਮੈਂ ਸਾਰੀ ਸੰਗਤ ਨੂੰ ਪੁੱਛਣਾ ਚਾਹੁੰਦਾ, ਪ੍ਰਵਾਸੀ ਇੱਥੇ ਬੈਠ ਸਕਦਾ? ਪਹਿਲਾਂ ਹੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਹੁਣ ਵੀ ਕਰੀ ਜਾਂਦੇ ਨੇ। ਇਸ ਕਰਕੇ ਪ੍ਰਵਾਸੀਆਂ ਦੇ ਇਹ ਘਰ ਨੂੰ ਤੋਰਨ, ਜਿਹਨੂੰ ਜ਼ਿਆਦਾ ਹੇਜ਼ ਆਉਂਦਾ ਪ੍ਰਵਾਸੀਆਂ ਦਾ, ਆਪਦੇ ਘਰੇ ਲੈ ਜਾਣਾ।
ਘਰੇ ਕਿਵੇਂ ਰੱਖ ਲੈਣਗੇ? ਮਰਜ਼ਾਦਾ ਹੈਗੀ ਆ ਘਰੇ ਰੱਖਣ ਦੀ? ਘਰੇ ਕਿਵੇਂ ਰੱਖ ਤੁਸੀਂ ਕਿਵੇਂ ਨਿਸ਼ਾਨ ਸਾਹਿਬ ਤੋਂ ਬਗੈਰ ਕਿਵੇਂ ਘਰੇ ਰੱਖ ਲਓਗੇ ਗੁਰੂ ਸਾਹਿਬ ਤੁਸੀਂ? ਹੈ ਮਰਜ਼ਾਦਾ ਹੈਗਾ? ਤੁਸੀਂ ਦੱਸੋ ਮੈਨੂੰ, ਨਿਸ਼ਾਨ ਸਾਹਿਬ ਤੋਂ ਕਿਵੇਂ ਤੁਸੀਂ ਗੁਰੂ ਘਰ ਕਿਵੇਂ ਰੱਖ? ਤੁਹਾਡੇ ਘਰੇ ਵੀ ਚੈਕਿੰਗ ਹੋਣੀ ਆ, ਤੁਹਾਨੂੰ ਦੱਸ ਦੇਣਾ ਮੈਂ ਗੱਲ।
ਗੁਰੂ ਸਾਹਿਬ ਦਾ ਨਿਸ਼ਾਨ ਸਾਹਿਬ ਵੱਢਿਆ ਤੁਸੀਂ, ਪੰਜ ਸਿੰਘ ਹੋਣਗੇ, ਅਰਦਾਸ ਹੋਊਗੀ ਤਾਂ ਹੀ ਆਪਾਂ ਅਰਦਾਸਾਂ ਕਰਕੇ ਕਿਤੇ
ਹਾਂ, ਤੁਹਾਨੂੰ ਦੱਸ ਦੇਣਾ ਗੱਲ ਇਹ ਮੈਂ।
ਚਲੋ ਕੋਈ ਨਹੀਂ।
ਬਦਲਾਂਗੇ।
ਅਸੀਂ ਨਹੀਂ ਵੱਢਿਆ ਹੈ, ਇਹ ਤਾਂ ਬਾਹਰ ਗਏ ਵੇ ਤੇ ਰਿਸ਼ਤੇਦਾਰ ਹੈ।
ਕੋਈ ਨਹੀਂ ਪਤਾ ਗੱਲ ਕੀ ਆ, ਅਸੀਂ ਉੱਥੇ ਬੈਠੇ Guru Granth Sahib ਬਾਰੇ ਬੈਠੇ ਨਾ, ਉੱਥੇ ਸਾਡੇ ਸਾਹਮਣੇ ਬੇਅਦਬੀ ਹੋਈ ਜਾਂਦੀ ਆ, ਅਸੀਂ ਕਹਿੰਦੇ ਕੋਈ ਨਹੀਂ।
ਫਿਰ ਵੀ ਗੁਰਸਿੱਖ ਹੋ।
ਆਜੋ ਆਜੋ, ਉਹਨਾਂ ਨੇ ਕਹਿਤਾ।
ਜਿਹੜਾ ਤੁਸੀਂ ਪੱਟਿਆ ਨਾ, ਹਾਂ, ਇਹ ਮਹਾਰਾਜ ਇਹਨਾਂ ਦੇ ਜੜਾਂ ਪੱਟੂ, ਮੈਂ ਦੱਸ ਦੇਣਾ ਗੱਲ ਇਹ।
ਹਾਂ ਨਾ ਪੁੱਠਾ ਬੋਲੀਏ।
ਜਿਹੜਾ ਨੇ ਪੱਟਿਆ ਇਹ, ਜੇ ਨਾ ਪੱਟਿਆ ਤਾਂ ਇੰਨੇ ਬੰਦੇ ਦੇਖ ਲਿਓ।
ਬਈ ਇਹ ਗੁਰੂ ਮਰਿਆਦਾ ਹੈ।
ਹਾਂ
ਹਾਂ ਸਾਹਿਬ, ਤੁਹਾਨੂੰ ਇੱਕ ਗੱਲ ਦੱਸਤੀ,
ਹਾਂ,
ਲੱਗਿਆ ਪਤਾ, ਜਿੱਦਣੇ ਲੱਗਿਆ ਪਤਾ ਸੀ
ਜਿਹੜੇ ਤੇ ਬੈਠੇ ਨੇ।
ਕਹਿਤੀ ਗੱਲ।
ਕਿਤੇ ਕਹਿੰਦੇ ਕਿਰਾਇਆ ਲੈਂਦੇ, ਕਿਤੇ ਕਹਿੰਦੇ ਲੈਂਦੇ ਨਹੀਂ ਕਿਰਾਇਆ, ਕਿਤੇ ਸਾਨੂੰ ਕਹਿੰਦੇ
ਬਾਬਾ ਜੀ ਫੈਸਲਾ ਲਓ, ਕੀ ਦਿੰਦੇ ਹੋ?
ਦਿੱਤਾ ਨੂੰ ਵੀ ਇੱਥੋਂ ਇਹ ਤੋਰਨ, ਇੱਕ ਹਫ਼ਤਾ ਦੇਤਾ, ਹਫ਼ਤਾ ਬਹੁਤ ਹੁੰਦਾ, ਇਹਨਾਂ ਨੇ ਬਹੁਤ ਚਿਰ ਰਹਿ ਲਿਆ ਇੱਥੇ, ਠੀਕ ਆ ਨਾ?
ਟਾਈਮ ਲਓ ਇਹਨਾਂ ਤੇ। ਹਾਂ ਬਾਬਾ ਜੀ ਉਹਨੂੰ ਬੁਲਾਓ ਬਾਈ ਨੂੰ। ਤੁਸੀਂ ਸਾਤੇ ਓਨੀ ਉਹ ਗੱਲ ਕਰਨੀ ਜਿੰਨਾ ਤੁਹਾਡੇ ਕੋਲ ਜਿੰਨੇ ਟਾਈਮ ਕਰ ਸਕਦੇ ਆ, ਹਫ਼ਤੇ ਦੇ ਅੰਦਰ ਤੁਸੀਂ ਸਾਂਭ ਸੰਭਾਲ ਕਰ ਸਕਦੇ ਹੋ।
ਦੇਖੋ ਤੁਸੀਂ ਇਹ
ਕਰ ਸਕਦੇ
ਗੱਲ ਉਹ ਹੋਣੀ ਚਾਹੀਦੀ।
ਇਹ ਦੇਖੋ, ਇੱਕ ਹਫ਼ਤਾ ਤੁਹਾਨੂੰ ਦੇ ਦੋ। ਭਾਈ ਸਾਹਿਬ, ਗੱਲ ਇਹ ਆ, ਸਾਨੂੰ ਤਾਂ ਨਾ ਤਾਂ ਅਸੀਂ ਕਬਜ਼ਾ ਕਰਨਾ, ਕਬਜ਼ਾ ਮੈਂ ਤੁਹਾਨੂੰ ਪਹਿਲਾਂ ਵੀ ਸਾਡੇ ਸਰੀਰ ਤੇ ਨਹੀਂ ਹੈਗਾ।
ਦੇਖੋ ਪਤਾ ਕਿਆ ਚੱਕਰ ਹੈ, ਫਿਰ ਲੇਟ ਨਾ ਕਰੋ। ਨਾ ਨਾ, ਇਹਦੀ ਕੋਈ ਗੱਲ ਨਹੀਂ।
ਹਾਂ, ਠੀਕ ਹੈ ਜੀ।
ਅਸੀਂ ਕਹਿੰਦੇ ਸੇਵਾ ਸੰਭਾਲ ਹੋਵੇ।
ਨਹੀਂ, ਸੇਵਾ ਸੰਭਾਲ ਕਰਾਂਗੇ ਬਾਬਾ ਜੀ।
ਨੰਬਰ ਇੱਕ, ਜਿਹੜੇ ਇੱਥੇ ਪ੍ਰਵਾਸੀ ਰਹਿੰਦੇ ਨੇ ਉਹਨਾਂ ਨੂੰ ਇੱਥੋਂ ਰਵਾਨਾ ਕਰੋ, ਜਿੱਥੇ ਮਰਜ਼ੀ ਰਹਿਣ ਨਾ ਰਹਿਣ।
ਠੀਕ ਹੈ।
ਇੱਥੇ ਬੀੜੀਆਂ ਵੀ ਪੀਂਦੇ ਨੇ ਉਹ, ਇੱਥੇ ਸ਼ਰਾਬ ਦੀਆਂ ਬੋਤਲਾਂ ਵੀ ਦੇਖੀਆਂ ਨੇ,
ਨਹੀਂ, ਮੈਂ ਸਾਰਾ ਮੈਂ ਸਾਰਾ ਪੜਤਾਲ ਕਰੂੰਗਾ
ਨਿਗਰਾਨੀ ਰੱਖੋ ਜੀ।
ਠੀਕ ਆ ਨਾ?
ਆਪਣੇ।
ਹਾਂ, ਠੀਕ ਆ ਨਾ?
ਆਹ ਬੋਤਲ ਪਈ ਆ, ਦੇਖ ਲਓ ਸਾਹਮਣੇ, ਸਾਹਮਣੇ
ਨਹੀਂ, ਚਲੋ ਠੀਕ ਹੈ ਬਾਬਾ ਜੀ,
ਬਾਬਾ ਜੀ ਗੱਲ ਕਰ।
ਦੇਖ ਲਾ।
ਦੂ ਦੂ ਦੇਖ
ਜੇ ਕੋਈ ਇੱਥੇ ਪਿੱਛੇ ਗੈਰ ਹਾਜ਼ਰੀ ਕੋਈ ਕੀਤਾ ਹੈ, ਅਸੀਂ ਪੜਤਾਲ ਕਰਦੇ ਹਾਂ।
ਹੁਣ ਵੀ ਆਪਾਂ ਆਪਾਂ ਚੈੱਕ ਕਰਦੇ
ਦੇਖੋ, ਇਹਦੇ ਵਿੱਚ ਮਹਾਰਾਜ ਦੀ ਪ੍ਰਵਾਸੀ, ਜੇ ਕਿਸੇ ਨੂੰ ਬਹੁਤਾ ਪ੍ਰਵਾਸੀਆਂ ਨਾਲ ਹੇਜ, ਆਪਦੇ ਘਰੇ ਲੈ ਜਾਓ, ਠੀਕ ਆ ਨਾ?
ਨਹੀਂ ਨਹੀਂ, ਅਸੀਂ ਨਹੀਂ, ਠੀਕ ਹੈ,
ਵੈਸੇ ਭਈ ਇਹ ਤਾਂ ਚਾਹੀਦੇ ਨਹੀਂ ਉਰੇ। ਹਾਂ,
ਇੱਥੇ ਇੱਥੇ ਤੁਸੀਂ ਚਾਹੇ ਕੋਈ ਆਪਦਾ ਤੁਸੀਂ ਕਮੇਟੀ ਬਣਾ ਲਓ, ਕਿਸੇ ਸੰਸਥਾ ਨੂੰ ਸੌਂਪੋ, ਜਿਹਨੂੰ ਤੁਹਾਡੀ ਰੂਹ ਕਰਦੀ ਹੋ, ਪਰ ਇੱਥੇ ਇੱਕ
ਠੀਕ ਹੈ ਜੀ,
ਸੰਭਾਲ ਕਰੋ।
ਇੱਕ ਮਹੀਨਾ ਤੁਹਾਨੂੰ ਦੇਤਾ, ਹਫਤਾ ਇਹਨਾਂ ਹ- ਪ੍ਰਵਾਸੀਆਂ ਵਾਸਤੇ, ਇੱਕ ਮਹੀਨਾ ਤੁਹਾਨੂੰ ਕੋਈ ਇਹਦੀ ਸੇਵਾ ਸੰਭਾਲ, ਰੰਗ ਰੋਗਨ ਕਰਾ ਕੇ ਇੱਥੇ ਮਹਾਰਾਜ ਸਰੂਪ ਪ੍ਰਕਾਸ਼, ਇਸੇ ਤਰ੍ਹਾਂ ਜਿਹੜਾ ਨਿਸ਼ਾਨ ਸਾਹਿਬ ਪਹਿਲਾਂ ਉਹ
ਠੀਕ ਹੈ ਜੀ, ਠੀਕ ਹੈ
ਚੜ੍ਹਦੀ ਕਲਾ ਚ ਬਚਾਓ ਕੰਮ।
ਵੀ ਕਰੋ, ਠੀਕ ਆ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ।
ਸਤਿ ਸ੍ਰੀ ਅਕਾਲ।
ਜੇ ਇੱਕ ਮਹੀਨੇ ਅੰਦਰ ਤੁਸੀਂ ਨਾ ਕਰਿਆ ਫਿਰ ਫੌਜਾਂ ਆਪ ਹੀ ਕਰਨਗੀਆਂ।
ਫਿਰ ਫਿਰ
ਤੇ ਬਾਬਾ ਜੀ ਦੇ ਬਚਨ ਨੇ, ਠੀਕ ਆ, ਇਹਨੂੰ ਪੂਰਾ ਕਰਨਾ ਕਰ।
ਆ ਇਹਦੇ ਬਚਨ ਤੇ ਰਹਿਣਾ ਪਊਗਾ ਤੁਹਾਨੂੰ।
ਕਿਉਂ ਬਾਪ, ਕਿਉਂ ਵੈਰੋਵਾਲ ਸਾਹਿਬ, ਠੀਕ ਆ? ਕੋਈ ਗਲਤ ਤਾਂ ਨਹੀਂ ਕੰਮ?
ਧੰਨਵਾਦ ਜੀ, ਧੰਨਵਾਦ। ਐ ਪਰ ਰਹਿਣਾ ਪਊਗਾ ਵੀਰ।
ਹਾਂਜੀ,
ਨਾ ਕੋਈ ਨਾ, ਅਸੀਂ ਸੇਵਾ ਕਰਾਂਗੇ।
ਹਾਂ
ਕੋਈ ਦੱਸੋ ਜੇ ਕੋਈ ਗਲਤ ਫੈਸਲਾ ਤਾਂ ਦੱਸੋ।
ਵਧੀਆ, ਹੁਣ ਤਾਂ ਖੁਸ਼ੀ ਦੀ ਗੱਲ ਆ, ਤੁਹਾਡੇ ਦਾਦੇ
ਨਾ ਠੀਕ ਆ ਫਿਰ,
ਸੰਦ ਖੜ ਅਸੀਂ ਉੱਥੇ ਮੋਰਚਾ ਲਾਇਆ ਗੁਰੂ ਸਾਹਿਬ ਦੀ ਬੇਅਦਬੀਆਂ ਰੋਕਣ ਵਾਸਤੇ, ਤੇ ਅਸੀਂ ਇਹ ਸਹਾਰ ਨਹੀਂ ਸਕਦੇ ਕਿਤੇ ਹੋਵੇ।
ਨੇ ਬਣਾਇਆ, ਕਰੋ ਆਪ ਸੇਵਾ। ਤੁਹਾਡੇ ਦਾਦੇ ਨੇ ਬਣਾਇਆ, ਤੁਸੀਂ ਤਾਂ ਉਹਦੇ- ਉਹਦੀ ਨਿਸ਼ਾਨੀ ਖਤਮ ਕਰੀ ਜਾਂਦੇ ਹੋ।
ਨਹੀਂ ਨਹੀਂ, ਖਤਮ ਨਹੀਂ ਕਰਨੀ ਜੀ ਆਪਾਂ ਨੇ, ਇਹ ਤਾਂ ਸੇਵਾ ਵਾਸਤੇ ਰੱਖਿਆ ਵੀ ਜਗ੍ਹਾ ਸੇਵਾ
ਇਹ ਤੁਸੀਂ ਕਰਨਾ ਤੁਹਾਡਾ ਦੇਖੋ ਤੁਹਾਡੇ
ਦੇਖੋ, ਉਹਦਾ ਵੀ ਮਨ
ਰੱਖੀ ਹੈ।
ਬਜ਼ੁਰਗਾਂ ਨੇ,
ਖੁਸ਼ ਹੋ ਜਾਊਗਾ ਤੁਹਾਡੇ ਬਾਪ ਦਾ ਵੀ।
ਅਸੀਂ ਤਾਂ
ਦੇਖੋ ਤੁਹਾਡੇ ਬਜ਼ੁਰਗਾਂ ਨੇ ਲਾਇਆ ਨਿਸ਼ਾਨ ਸਾਹਿਬ, ਉਹਨਾਂ ਨੇ ਤੁਹਾਡਾ ਤਾਂ ਇਦੋਂ ਦੁੱਗਣਾ ਹੱਕ
ਹੋਰ ਤਾਂ ਹੀ ਹੋਊ ਖੁਸ਼ ਉਹਦਾ।
ਹਾਂ
ਵਧੀਆ ਸੋਹਣਾ ਬਣਾ ਕੇ ਰੱਖਣ ਦਾ ਇਹਨੂੰ ਹੱਕ ਬਣਦਾ ਇਹ ਪਰਿਵਾਰ ਦਾ।
ਨਹੀਂ, ਵੈਸੇ ਨਿਸ਼ਾਨ ਸਾਹਿਬ ਨੇ ਬਿਲਡਿੰਗ ਕੱਲੀ ਬਣਾਈ ਸੀ, ਨਿਸ਼ਾਨ ਸਾਹਿਬ ਬਾਅਦ ਚ ਬੰਦੇ ਜਿਹੜੇ ਛੱਡੇ ਸੀ ਉਹਨਾਂ ਨੇ ਲਾਤਾ।
ਚਲੋ ਯਾਰ, ਹੁਣ ਛੱਡ ਹੁਣ ਪਰਾਂ, ਹੁਣ ਤੈਨੂੰ ਮਹੀਨਾ ਦੇ ਤੇ ਆ
ਇਹ ਨਹੀਂ ਪਤਾ ਹੁਣ ਸਾਨੂੰ,
ਹਾਂ ਹਾਂ, ਕੋਈ ਨਾ।
ਆ ਦੂਆ ਨੰਬਰ ਇੱਕ ਮਹੀਨੇ ਦੇ ਵਿੱਚ ਵਿੱਚ
ਹੁਣ ਤੁਸੀਂ ਕਰ ਲਓ ਆਪਦਾ।
ਬਿਲਡਿੰਗ ਕਾਹਦੀ ਖਾਤਰ ਬਣਾਈ ਸੀ?
ਐ ਕਰਨਾ।
ਹਾਂਜੀ,
ਇੱਕ ਮਿੰਟ, ਮੈਂ
ਹਾਂ,
ਬਿਲਡਿੰਗ ਪਹਿਲਾਂ ਬਣਾਈ ਸੀ ਉਹਨਾਂ ਨੇ ਆਪਣੇ ਇੱਥੇ ਭਗਤੀ ਕਰਨ ਵਾਸਤੇ, ਤੇ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਸੇਵਾ ਮੈਂ ਕਰੂੰਗਾ, ਜਿੱਦਾਂ ਡਿਸਪੈਂਸਰੀ ਵਾਲੇ ਲੈ ਕੇ ਆਏ ਸੀ ਕਰਨਲ ਸਿੰਘ ਸਿੰਘ ਕਰਨਲ ਸਿੰਘ ਮਿਲਟਰੀ ਰਿਟਾਇਰ ਹੋਏ, ਵੀ ਤੁਸੀਂ ਇੱਥੇ ਆ ਕੇ ਬੈਠੇ ਕਰੋ, ਆਹ ਦਫ਼ਤਰ ਇੱਕ ਕਮਰੇ ਉਹਨਾਂ ਵਾਸਤੇ ਬਣਾਏ ਸੀ ਵੀ ਇੱਥੇ,
ਮੈਨੂੰ ਬਿਲਡਿੰਗ ਕਾਹਦੀ ਖਾਤਰ ਬਣਾਈ? ਅੱਛਾ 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 ਅੱਛਾ
ਡਿਸਪੈਂਸਰੀ ਬਣੀ ਸੀ,
ਹਾਂ ਡਿਸਪੈਂਸਰੀ ਵੀ ਅਸੀਂ ਫ੍ਰੀ ਇਲਾਜ ਵੀ ਫ੍ਰੀ ਸੇਵਾ, ਉਹ ਵੀ ਫ੍ਰੀ ਸੀਗੇ, ਰਿਟਾਇਰ ਸੀਗੇ, ਪੈਨਸ਼ਨ ਲੈਂਦੇ ਸੀ, ਤੇ ਕਹਿੰਦੇ ਬਾਕੀ ਅਸੀਂ ਜੋ ਸਾਡੇ ਵੱਲੋਂ ਸਰੂਗਾ ਅਸੀਂ ਦੇਵਾਂਗੇ, ਵੀ ਤੁਸੀਂ ਇੱਥੇ ਸੇਵਾ ਕਰੋ।
ਅੱਛਾ।
ਪਰ ਉਹ ਡਿਸਪੈਂਸਰੀ ਖੋਲ੍ਹੀ ਸੀ, ਪਰ ਉਹ ਮਾਰ ਮਹਾਰਾਜ ਸਰੂਪ ਤਾਂ ਬਾਅਦ ਚ ਫਿਰ ਜਿਹੜਾ ਜੋਗਿੰਦਰ ਸਿੰਘ ਹੁਣੀ ਆਏ ਸੀ, ਹੋਰ ਦੋ ਬੰਦੇ ਤਿੰਨ ਆਏ ਸੀ, ਉਹ ਲੈ ਕੇ ਆਏ ਸੀ ਮਹਾਰਾਜ ਸਰੂਪ।
ਫਿਰ ਮਾ ਮਹਾਰਾਜ ਸਰੂਪ ਕਿਹਨੇ ਲਿਆਂਦਾ ਉਰੇ? ਅੱਛਾ, ਤੁਹਾਡੀ ਮਰਜ਼ੀ ਤੋਂ ਬਗੈਰ ਹੀ ਲਿਆਇਆ ਉਹ?
ਨਹੀਂ ਨਹੀਂ, ਫਿਰ ਉਹ ਕਹਿੰਦੇ ਅਸੀਂ ਸੇਵਾ ਕਰਾਂਗੇ ਜੀ, ਸਾਨੂੰ ਦਿਓ ਜਗ੍ਹਾ ਦਿਓ, ਅਸੀਂ ਸੇਵਾ ਕਰਾਂਗੇ,
ਸੰਭਾਲ ਤੇ ਜੋਗਿੰਦਰ
ਚਲੋ ਕੋਈ ਗੱਲ ਨਹੀਂ, ਹੁਣ ਛੱਡੋ ਜਿਹੜਾ ਪੁਰਾਣਾ।
ਅਸੀਂ ਲੰਗਰ ਲਾਵਾਂਗੇ, ਫਿਰ ਲੰਗਰ ਲਾਵਾਂਗੇ,
ਜੋਗਿੰਦਰ ਸਿੰਘ ਨੂੰ ਸੰਭਾਲ ਤੇ ਤਾਂ
ਜਾਣ ਦਾ ਕੁੱਤਾ ਬੰਦਾ ਸੀਗਾ ਉਹ।
ਹਾਂ ਲੰਗਰ ਲਾਵਾਂਗੇ, ਫਲਾਣਾ ਕਰਾਂਗੇ।
ਉਹਨੇ ਸੰਭਾਲੇ ਤਾਂ।
ਉਹੀ ਜਿਹੜੇ ਕਾਜ ਬਣਾ ਗਿਆ।
ਉਹਨਾਂ ਨੇ ਫਿਰ ਉਹਨਾਂ ਨੇ ਫਿਰ ਨਿਸ਼ਾਨ ਸਾਹਿਬ ਲਾਏ ਸੀ,
ਇਹ ਇਹ ਵਿਚਾਰੇ ਅਮਰੀਕਾ 'ਚ ਰਹਿੰਦੇ ਆ ਇਹਨਾਂ ਨੂੰ।
ਚਲੋ ਭਾਈ ਸਾਹਿਬ, ਸਾਡੀ ਤਾਂ ਇਹ ਹੱਥ ਜੋੜ ਕੇ ਬੇਨਤੀ ਹੈ ਦੀ ਸੇਵਾ ਸੰਭਾਲ ਕਰੋ,
ਨਾ ਕੋਈ ਨਹੀਂ।
ਠੀਕ ਆ ਬਾਬਾ ਜੀ, ਕੋਈ ਗੱਲ
ਅਸੀਂ ਹੋਰ ਕੁਝ ਨਹੀਂ ਚਾਹੁੰਦੇ।
ਚੰਗਾ ਜੀ।
ਜਿਸ ਗੁਰੂ ਘਰ ਦੀ ਗੱਲ ਕਰ ਰਹੇ ਸੀਗੇ, ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਇੱਕ ਪਿੱਛੇ ਪਿਆ ਹੋਇਆ, ਉਹਦੇ ਜਿਹੜੇ ਨੇ ਵਾਰਿਸ ਇੱਥੇ ਪਹੁੰਚੇ ਨੇ। ਉਹ ਕਹਿੰਦੇ ਕਿ ਸਾਡੀ ਜ਼ਮੀਨ ਹੈ, ਅਸੀਂ ਇਸ ਦੀ ਸੇਵਾ ਸੰਭਾਲ ਕਰ ਰਹੇ ਸੀਗੇ, ਸਾਡੀ ਜ਼ਮੀਨ ਦੇ ਵਿੱਚ ਹੈਗਾ। ਤੇ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਇਹਨਾਂ ਦਾ ਇਹ ਵੀ ਕਹਿਣਾ ਕਿ ਕਬਜ਼ੇ ਵਾਲੀ ਗੱਲ ਵੀ ਹੋ ਜਾਣੀ ਆ। ਇਹ ਇਹ ਬਈ ਹੋ ਰਹੇ ਨੇ, ਇਹਨਾਂ ਦੇ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਸੀਗਾ, ਪ੍ਰਕਾਸ਼ ਕੀਤਾ ਹੋਇਆ ਸੀ।
ਆਜੋ ਅੱਗੇ ਆਜੋ, ਆਰਾਮ ਨਾਲ ਤੁਸੀਂ ਗੱਲ ਕਰੋ।
ਸਾਰਾ ਕੁਝ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਸਰੂਪ ਕਿੱਥੇ ਗਿਆ, ਗੁਟਕਾ ਸਾਹਿਬ ਸੀਗੇ ਉਹ ਕਿੱਥੇ ਗਏ, ਜੋ ਇਹ ਚੀਜ਼ਾਂ ਹੋ ਰਹੀਆਂ ਨੇ ਇਹ ਇਹਨਾਂ ਦੀ ਗਲਤੀ ਹੈ ਜਾਂ ਨਹੀਂ, ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਗੇ ਕਿ ਨਹੀਂ। ਬਈ ਕੀ ਨਾਮ ਹੈ ਤੁਹਾਡਾ?
ਪਰਮਿੰਦਰ ਸਿੰਘ।
ਪਰਮਿੰਦਰ ਸਿੰਘ ਜੀ, ਕਿੰਨੇ ਟਾਈਮ ਤੋਂ ਇੱਥੇ ਗੁਰੂ ਘਰ ਬਣਿਆ ਹੋਇਆ ਜੀ?
ਇਹ ਹੋ ਗਏ ਦਸ ਕੁ ਸਾਲ ਹੋ ਗਏ, ਦਸ ਬਾਰਾਂ ਸਾਲ, ਪੰਦਰਾਂ ਸਾਲ ਸਾਡੇ ਪਿਤਾ ਜੀ ਵੱਲੋਂ।
ਦਸ ਬਾਰਾਂ ਸਾਲ। ਇਹ ਕਿਹਨਾਂ ਵੱਲੋਂ ਤਿਆਰ ਕਰਾਇਆ ਗਿਆ ਸੀ? ਅੱਛਾ, ਉਹਨਾਂ ਨੇ ਸੇਵਾ ਸੰਭਾਲ ਸ਼ੁਰੂ ਕੀਤੀ ਸੀਗੀ, ਤਾਂ ਹੁਣ ਇਹ ਇੱਥੇ ਜਿਹੜੀ ਬੇਅਦਬੀ ਹੋ ਰਹੀ ਹੈ ਨਿਸ਼ਾਨ ਸਾਹਿਬ ਦੀ, ਪਿੱਛੇ ਨਿਸ਼ਾਨ
ਉਹਨਾਂ ਨੇ ਸਿਰਫ ਸੇ ਉਹਨਾਂ ਨੇ ਸੇਵਾ ਸੇਵਾ ਵਾਸਤੇ ਬਿਲਡਿੰਗ ਬਣਾਈ ਸੀ, ਸੇਵਾ ਵਾਸਤੇ ਬਿਲਡਿੰਗ ਬਣਾਈ ਸੀ ਇਹ ਆਪਣੀ ਜਗ੍ਹਾ ਨੂੰ ਸੇਵਾ ਦਾ ਸੀਗਾ ਵੀ ਅਸੀਂ ਮੈਂ ਇੱਥੇ ਕੋਈ ਧਾਰਮਿਕ ਕੋਈ ਵਿੱਦਿਆ ਦਾ ਕੋਈ ਇੱਦਾਂ ਬੱਚਿਆਂ ਵਾਸਤੇ ਕੋਈ ਸੰਗੀਤ ਸਿੱਖਿਆ ਜਾਂ ਕੋਈ ਧਰਮ ਪ੍ਰਚਾਰ ਦੀ ਇੱਦਾਂ ਦੀ ਕੋਈ ਸੇਵਾ ਕਰਾਂਗੇ ਇੱਥੇ, ਉਹਦੇ ਵਾਸਤੇ ਤਿਆਰ ਕੀਤੀ ਬਿਲਡਿੰਗ ਹੈ।
ਹੂੰ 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 ਤੁਸੀਂ ਉਸ ਤੋਂ ਬਾਅਦ ਸੇਵਾ ਸੰਭਾਲ ਕਿਉਂ ਨਹੀਂ ਕੀਤੀ? ਜਿਸ ਤਰੀਕੇ ਨਾਲ ਨਿਸ਼ਾਨ ਸਾਹਿਬ ਦਾ ਕੋਈ ਕੱਪੜਾ ਨਹੀਂ ਬਦਲਿਆ ਗਿਆ, ਕੋਈ ਸੇਵਾ ਨਹੀਂ ਕੀਤੀ ਗਈ, ਇੱਕ ਨਿਸ਼ਾਨ ਸਾਹਿਬ ਪੱਟ ਕੇ ਪਿੱਛੇ ਸਿੱਟਿਆ ਹੋਇਆ, ਗੁੰਦਮ ਜਿਹੜੇ ਗੁੰਬਦ ਨੇ ਉਹ ਪਿੱਛੇ ਸਾਰੇ ਪੱਟ ਕੇ ਡਿੱਗੇ ਪਏ ਨੇ, ਇਹਨਾਂ ਦੀ ਕਿਉਂ ਨਹੀਂ ਤੁਸੀਂ ਧਿਆਨ ਕੀਤਾ?
ਨਿਸ਼ਾਨ ਸਾਹਿਬ ਦਾ ਕੱਪੜਾ ਅਸੀਂ ਬਦਲਦੇ ਹਾਂ ਹੁਣ।
ਤੁਹਾਡਾ ਬਿਲਕੁਲ ਗੁਰੂ ਨਾਲ ਪਿਆਰ ਨਹੀਂ ਸੀਗਾ ਇਸ ਤਰੀਕੇ ਨਾਲ?
ਨਹੀਂ, ਗੁਰੂ ਨਾਲ ਪਿਆਰ ਹੈਗਾ ਸਾਡਾ, ਪਰ ਲੇਕਿਨ ਅਸੀਂ ਇੱਥੇ ਬੰਦੇ ਰੱਖੇ ਸੀਗੇ, ਜਿਹੜੇ ਵੀ ਬੰਦੇ ਰੱਖਦੇ ਸੀ ਤੇ ਪਿਤਾ ਜੀ ਉਹ ਇੱਥੇ ਆ ਕੇ ਉਹਨਾਂ ਨੇ ਗਲਤ ਹਰਕਤਾਂ ਕਰਦੇ ਸੀਗੇ, ਫਿਰ ਉਹਨਾਂ ਨੂੰ ਮਸੋਂ ਕੱਢਦੇ ਸੀਗੇ। ਜਦ ਤੱਕ ਪਿਤਾ ਜੀ ਸੀਗੇ, ਜਦ ਤੱਕ ਉਹਨਾਂ ਨੇ ਕਈ ਬੰਦੇ ਇੱਥੇ ਲੈ ਕੇ ਆਏ, ਕਈ ਬੰਦੇ ਆਏ ਇੱਥੇ ਜਿਨ੍ਹਾਂ ਨੂੰ ਸੇਵਾ ਵਾਸਤੇ ਦਿੱਤਾ ਵੀ ਅਸੀਂ ਤੁਸੀਂ ਸੇਵਾ ਕਰੋ ਇੱਥੇ, ਆਹ ਸਥਾਨ ਮੇਰਾ ਬਣਾਇਆ ਹੋਇਆ, ਪਰ ਇੱਥੇ ਸੇਵਾ ਕਰੋ ਤੁਸੀਂ, ਪਬਲਿਕ ਦੀ ਉਹ ਕਰੋ ਨਾ। ਉਹ ਆਏ ਉਰੇ ਕਈ ਕਈ ਬੜੇ ਉਹਨਾਂ ਨੇ ਗਲਤ ਹਰਕਤਾਂ ਕੀਤੀਆਂ ਉਰੇ ਆ ਕੇ, ਜ਼ਮੀਨ ਦੇ ਕਾਗਜ਼ ਬਣਾ ਲਏ ਤੇ ਕਬਜ਼ਾ ਕਰਨ ਦੀ ਕੋਸ਼ਿਸ਼ਾਂ ਕੀਤੀਆਂ। ਫਿਰ ਉਹਨਾਂ ਨੂੰ ਮਸਾਂ ਹੀ ਕੱਢਿਆ ਇੱਥੇ ਤੇ ਫਿਰ ਅਸੀਂ ਮਹਾਰਾਜ ਦਾ ਸਰੂਪ, ਫਿਰ ਅਸੀਂ ਪਿਤਾ ਜੀ ਬਿਮਾਰ ਹੋ ਗਏ ਸੀਗੇ, ਫਿਰ ਮਹਾਰਾਜ ਦਾ ਅਸੀਂ ਪਿਤਾ ਨੂੰ ਕਿਹਾ ਵੀ ਇੱਥੇ ਮਹਾਰਾਜ ਸਰੂਪ ਨਹੀਂ ਰੱਖਣਾ, ਨਾ ਵੀ ਇੱਥੇ ਸੇਵਾ ਹੋਣੀ ਹੈ। ਮਹਾਰਾਜ ਸਰੂਪ ਅਸੀਂ ਗੁਰਦੁਆਰੇ ਛੱਡਿਆ ਸੀ।
ਅੱਛਾ, ਉਹ ਸਰੂਪ ਦੀ ਕੋਈ ਰਸੀਦ ਵਗੈਰਾ ਦਿੱਤੀ ਤੁਹਾਨੂੰ? ਕਿੱਥੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਮ੍ਹਾਂ ਕਰਾਏ ਤੁਸੀਂ?
ਅਸੀਂ ਅਸੀਂ ਆਪਣੇ ਅਸੀਂ ਆਪਣੇ ਘਰ ਅਸੀਂ ਆਪਣੇ ਘਰ ਲੈ ਗਏ ਸੀ ਗੁਰਦੁਆਰਾ ਸਾਹਿਬ, ਸਾਡੇ ਅਸੀਂ ਘਰ ਵੀ ਪ੍ਰਕਾਸ਼ ਅਸੀਂ ਪਰ ਘਰ ਘਰ ਲੈ ਗਏ ਸੀ ਆਪਣੇ।
ਉਹੀ ਸਰੂਪ ਜਿਹੜਾ ਇੱਥੇ ਸੀਗਾ ਉਹ ਤੁਹਾਡੇ ਘਰ ਹੈ, ਨਾਲੇ ਤੁਸੀਂ ਗੁਰਦੁਆਰਾ ਸਾਹਿਬ ਕਹਿ ਰਹੇ ਕਿ
ਹਾਂ ਹਾਂ, ਘਰੇ ਆ ਸਾਡੇ। ਹੁਣ ਘਰੇ ਹੁਣ ਅਸੀਂ ਹੁਣ ਇੱਥੇ ਇੱਕ ਬੀਬੀ ਹੈਗੀ ਆਪਣੇ, ਉਹਨਾਂ ਦੇ ਘਰ ਅਸੀਂ ਰੱਖਿਆ ਹੈ।
ਹੂੰ ਹੁਣ ਤੁਸੀਂ ਕਿਸੇ ਹੋਰ ਦੇ ਘਰ ਰੱਖਿਆ।
ਗਿਆਰਾਂ ਫੇਸ, ਗਿਆਰਾਂ ਫੇਸ ਜੇ ਉਹ ਉਹ ਸੇ ਇੱਕੋ ਹੀ ਸਰੂਪ ਹੈ।
ਕਿੰਨੇ ਸਰੂਪ ਨੇ ਤੁਹਾਡੇ ਕੋਲ? ਇੱਕੋ ਹੀ ਸਰੂਪ।
ਹਾਂ, ਗੁਟਕੇ ਤਾਂ ਚਲੋ ਹੁੰਦੇ ਹੀ ਨੇ, ਗੁਟਕੇ ਘਰੇ ਪਏ ਨੇ, ਗੁਟਕੇ ਤਾਂ ਹੁੰਦੇ ਹੀ ਆ ਘਰੇ, ਘਰੇ ਪਏ ਨੇ।
ਗੁਟਕਾ ਸਾਹਿਬ ਵਗੈਰਾ ਨਿਤਨੇਮ ਦੇ ਲਈ ਨੇ, ਸੁਖਮਨੀ ਸਾਹਿਬ ਦੇ, ਹੂੰ ਉਹ ਸਾਰਿਆਂ ਦੀ ਸੇਵਾ ਸੰਭਾਲ ਤੁਸੀਂ ਕਰ ਰਹੇ ਹੋ।
ਹਾਂ ਹਾਂ,
ਫਿਰ ਇਹਨਾਂ ਦੀ ਕਿਉਂ ਨਹੀਂ ਕੀਤੀ? ਜਿਹੜੇ ਹੁਣ ਨਿਹੰਗ ਸਿੰਘ ਫੌਜ ਪਹੁੰਚੀ ਹੈ ਇੱਥੇ, ਉਹ ਕਹਿ ਰਹੇ ਨੇ ਕਿ ਬੇਅਦਬੀ ਕੀਤੀ ਜਾ ਰਹੀ ਹੈ, ਸਾਰਾ ਕੁਝ ਨਿਸ਼ਾਨ ਸਾਹਿਬ ਪੁੱਟ ਪੁੱਟ ਕੇ ਪਿੱਛੇ ਸਿੱਟਿਆ ਹੋਇਆ, ਕਹਿੰਦੇ ਸ਼ਰਾਬਾਂ ਪੀਤੀਆਂ ਜਾਂਦੀਆਂ ਨੇ, ਬੀੜੀਆਂ ਪੀਤੀਆਂ ਜਾਂਦੀਆਂ ਨੇ, ਮੱਝਾਂ ਕਹਿੰਦੇ ਇੱਥੇ ਹੁੰਦੀਆਂ ਨੇ, ਭੇਡਾਂ ਕਹਿੰਦੇ
ਕਿਹਨਾਂ ਦੀ? ਹਾਂ, ਇਹ ਕੌਣ ਤੇ ਚਲੋ ਸਾਨੂੰ ਸਾਨੂੰ ਸਾਬਤ ਕਰੋ ਨਾ ਕੌਣ ਪੀਂਦਾ। ਮੱਝਾਂ ਤਾਂ ਚਲੋ ਪਿੱਛੇ ਸਾਡਾ ਡੇਅਰੀ ਫਾਰਮ ਹੈ, ਜ਼ਮੀਨ ਹੈ, ਮੱਝਾਂ ਮੱਝਾਂ ਜ਼ਮੀਨ ਹੈ, ਪਿੱਛੇ ਡੇਅਰੀ ਫਾਰਮ ਹੈ ਸਾਡਾ, ਮੱਝਾਂ ਤੇ ਇੱਥੇ ਰੱਖਾਂਗੇ ਜੀ ਆਪਾਂ। ਖੇਤਾਂ 'ਚ ਖੇਤਾਂ 'ਚ ਹੈ ਨਾ ਸਾਡੇ ਪਿੱਛੇ ਡੇਅਰੀ ਫਾਰਮ।
ਕਹਿੰਦੇ ਗੁਰੂ ਘਰ ਨੂੰ ਥੋੜੀ ਮੱਝਾਂ ਵਾਲਾ ਵਾੜਾ ਬਣਾ ਦੋਗੇ ਕਹਿੰਦੇ।
ਗੁਰੂ ਘਰ 'ਚ ਤਾਂ ਨਹੀਂ ਵੜ ਰੱਖੇ, ਪਿੱਛੇ ਰੱਖੀਆਂ ਹੋਈਆਂ ਮੱਝਾਂ ਤਾਂ।
ਇੱਥੇ ਇੱਕ ਵੀਡੀਓ ਨੇ ਉਹਨਾਂ ਕੋਲ, ਇੱਥੇ ਮੱਝਾਂ ਬੰਨੀਆਂ ਹੋਈਆਂ ਨੇ, ਦਾਰੂ ਵਾਲੀਆਂ ਬੋਤਲਾਂ ਪਈਆਂ ਹੋਈਆਂ ਨੇ ਸਾਹਮਣੇ।
ਦਾਰੂ ਇੱਥੇ ਦੇਖੋ ਜੀ, ਨਹੀਂ ਨਹੀਂ, ਦਾਰੂ ਇੱਥੇ ਇੱਥੇ ਕੋਈ ਨਹੀਂ ਪੀਂਦਾ।
ਤੁਸੀਂ ਮੁਨਕਰ ਨਾ ਹੋਏ, ਚੀਜ਼ਾਂ ਸਾਡੇ ਕੋਲ ਰਿਕਾਰਡ ਹੈ,
ਆਹ ਪਿੰਡ ਦੇ ਬੰਦੇ ਵੀ ਹੈਗੇ, ਆ ਜਾਂਦੇ ਨੇ ਜਿਹੜੇ ਇੱਥੇ।
ਮੈਂ ਬੋਤਲ ਦਿਖਾ ਦੇਣਾ ਤੁਹਾਨੂੰ। ਨਹੀਂ
ਕੋਈ ਉਹ ਤਾਂ ਚਲੋ ਹੁਣ ਕੋਈ ਕਿਸੇ ਨੇ ਲਿਆ ਕੇ ਸ਼ਰਾਰਤ ਕੀਤੀ ਹੋਈ, ਸਾਨੂੰ ਕਹਿ ਨਹੀਂ ਸਕਦੇ, ਠੀਕ ਹੈ ਨਾ ਜੀ।
ਹੂੰ
ਹੁਣ ਅਸੀਂ ਜਿਹੜੇ ਇੱਥੇ ਬੰਦੇ ਰੱਖੇ ਆ, ਪਹਿਲਾਂ ਅਸੀਂ ਕੋਈ ਨਾ ਅਸੀਂ ਤਾਂ ਬੀੜੀ ਵਾਲਾ ਬੰਦਾ ਬੈਠਣ ਦਿੰਦੇ ਆ, ਨਾ ਸ਼ਰਾਬ ਵਾਲਾ ਬੈਠਣ ਦਿੰਦੇ। ਇੱਥੇ ਤੱਕ ਸਾਡਾ ਪੀਤਾ ਤਾਂ ਕੋਈ ਆਪਣਾ ਘਰੇ ਆਪਣੇ ਰਿਸ਼ਤੇਦਾਰ ਨੂੰ ਨਹੀਂ ਦਾਰੂ ਪੀ ਕੇ ਵੜਨ ਦਿੰਦੇ, ਅਸੀਂ ਉਰੇ ਕਿ ਵੜਨ ਦੇਵਾਂਗੇ ਦਾਰੂ ਪੀਣ ਵਾਲਾ?
ਇੱਥੇ ਭੇਡਾਂ ਖੜੀਆਂ ਹੋਈਆਂ ਨੇ, ਮੱਝਾਂ ਖੜੀਆਂ ਹੋਈਆਂ ਨੇ, ਫਿਰ ਉਹ ਕਿਵੇਂ ਆ ਗਈਆਂ? ਉਹ ਉਹਨਾਂ ਦੀ ਵੀਡੀਓ ਹੈ, ਉਹ ਤਾਂ ਨਹੀਂ ਲਿਆ ਸਕਦੇ।
ਭਾਈ ਸਾਹਿਬ ਜੀ ਗੱਲ ਸੁਣੋ, ਗੱਲ ਸੁਣੋ, ਨਹੀਂ ਗੱਲ ਸੁਣੋ, ਭੇਡਾਂ ਭੇਡਾਂ ਉਰੇ ਕੋਈ ਨਹੀਂ ਹੈਗੀ।
ਚਲੋ ਦਾਰੂ ਦੀ ਬੋਤਲ ਦੀ ਤੁਸੀਂ
ਉਹ ਗੇਟ ਹੈਗਾ ਸਾਡੇ, ਆਪਣੇ ਗੇਟ ਰੱਖੇ ਹੋਏ ਨੇ ਖੇਤ, ਉੱਥੇ ਜ਼ਮੀਨ ਵਾਸਤੇ ਲੱਗਣ ਨੂੰ ਖੇਤ 'ਚ ਕਿਸੇ ਰਸਤਾ ਹੈ ਨਹੀਂਗਾ ਉਰੇ, ਪੁੱਛ ਲਓ ਕਿਸੇ ਨੂੰ ਇੱਥੇ। ਹੁਣ ਇੱਥੇ ਕੀ ਕਰਦੇ, ਮੱਝਾਂ ਵਾਲੇ ਆਉਂਦੇ, ਇੱਥੋਂ ਨਿਕਲਦੇ ਪਿੱਛੇ ਲੈ ਜਾਂਦੇ ਨੇ। ਹੁਣ ਅਸੀਂ ਕਿਸੇ ਦਾ ਰਸਤਾ ਨਹੀਂ ਬੰਦ ਕਰ ਸਕਦੇ ਹੈ। ਚਲੋ ਅਗਲਾ ਕਹਿੰਦਾ ਵੀ ਚਲੋ ਮੈਂ ਗਰੀਬ ਆਦਮੀ ਹਾਂ, ਖੇਤਾਂ 'ਚ ਸਾਰੇ ਖੇਤ ਨੇ, ਠੀਕ ਹੈ, ਇੱਥੋਂ ਪਿੱਛੇ ਚਗਾਉਂਦੇ, ਇੱਥੋਂ ਇੱਥੇ ਪਾਰ ਹੋ ਕੇ ਇੱਥੋਂ ਨਿਕਲ ਜਾਂਦੇ ਨੇ। ਹੋਰ ਕੋਈ ਬਾਕੀ ਭੇਡਾਂ ਵਾਲਾ ਨਹੀਂ ਇੱਥੇ ਕੋਈ ਹੈਗਾ। ਉਹ ਤਾਂ ਰਸਤੇ 'ਚ ਚਲੋ ਇੱਥੋਂ ਨੂੰ ਹੋ ਕੇ ਪਿੱਛੋਂ ਨਿਕਲ ਜਾਂਦੇ ਨੇ।
ਹੂੰ ਤੁਸੀਂ ਤੁਹਾਡੇ ਮਨ 'ਚ ਇਹ ਡਰ ਹੈ ਹੁਣ ਬਾਬਾ ਜੀ ਹੋਰੀ ਕਬਜ਼ਾ ਕਰਨਾ ਇਹਨੇ ਨਿਹੰਗ ਸਿੰਘ?
ਨਹੀਂ, ਹੁਣ ਇਹ ਕੱਲ੍ਹ ਦੇ ਪੰਦਰਾਂ ਦਸ ਪੰਦਰਾਂ ਬੰਦੇ ਲੈ ਕੇ ਆਏ ਨੇ ਕੱਲ੍ਹ।
ਹੂੰ
ਹੁਣ ਸਾਨੂੰ ਤਾਂ ਅਸੀਂ ਚਲੋ ਇਹਨਾਂ ਨੂੰ ਬਾਬਾ ਜੀ ਨਾਲ ਗੱਲ ਵੀ ਕਰਕੇ ਆਏ ਉੱਥੇ ਬੈਠ ਕੇ।
ਉਹ ਕਹਿੰਦੇ ਸਾਨੂੰ ਗੁਰੂ ਨਾਲ ਦਰਦ ਹੈ, ਅਸੀਂ ਇਸ ਕਰਕੇ ਆਏ ਹਾਂ। ਕਹਿੰਦੇ ਜੇ ਤੁਹਾਨੂੰ ਲੱਗਦਾ, ਕਹਿੰਦੇ ਕਾਨੂੰਨਨ ਕਾਰਵਾਈ ਕਰਵਾਓ।
ਨਹੀਂ ਕੋਈ ਨਹੀਂ, ਅਸੀਂ ਨਹੀਂ ਅਸੀਂ ਸਾਨੂੰ ਵੀ ਸਾਨੂੰ ਵੀ ਸਾਨੂੰ ਵੀ ਗੁਰੂ ਦਾ ਦਰਦ ਹੈ। ਅਸੀਂ ਜੋ ਸਾਡੇ ਵੱਲੋਂ ਬਣੇਗਾ ਅਸੀਂ ਆਪਣੀ ਸੇਵਾ ਆਪ ਆਪ ਇੱਥੇ ਆਪ ਕਰਾਵਾਂਗੇ, ਕਿਉਂਕਿ ਅਸੀਂ ਬੰਦੇ ਬਹੁਤ ਰੱਖ ਕੇ ਦੇਖੇ ਤੇ ਬਹੁਤ ਬੰਦੇ ਬਿਠਾਏ ਨੇ, ਹੁਣ ਅਸੀਂ ਸੇਵਾ ਆਪ ਕਰਾਂਗੇ।
ਅਸੀਂ ਪਹਿਲਾਂ ਇਹਨਾਂ ਨੂੰ ਅਸੀਂ ਬਾਬਾ ਜੀ ਨਾਲ ਗੱਲ ਕਰੀ ਉੱਥੇ ਜਾ ਕੇ।
ਗੱਲ ਕਰਕੇ ਆਏ ਸੀ।
ਮੈਂ ਤਾਲਮੇਲ ਕਮੇਟੀ ਕੌਮੀ ਇਨਸਾਫ਼ ਮੋਰਚੇ ਦਾ ਮੈਂਬਰ ਹੈ, ਤੁਹਾਨੂੰ ਪਤਾ ਹੀ ਹੈ। ਹਾਂ, ਠੀਕ ਹੈ। ਨਹੀਂ, ਅਸੀਂ ਬਾਬਾ ਜੀ ਨਾਲ ਸਾਰੀ ਗੱਲਬਾਤ ਕੀਤੀ ਹੈ ਜਾ ਕੇ। ਇਹਨਾਂ ਨੂੰ ਵੀ ਕਿਹਾ ਹੈਗਾ, ਇਹਨਾਂ ਨੂੰ ਵੀ ਫਟਕਾਰ ਪਾਈ ਹੈ ਬਾਬਾ ਜੀ ਨੇ ਵੀ ਤੁਸੀਂ ਉੱਥੇ ਐਂ ਖਾਲੀ ਛੱਡ ਕੇ ਕਿਉਂ ਚਲੇ ਗਏ ਸੀਗੇ। ਇਹ ਦਰਅਸਲ ਐਨ ਆਰ ਆਈ ਨੇ ਚਲੇ ਗਏ ਸੀ ਬਾਹਰ ਅਮਰੀਕਾ 'ਚ। ਇੱਥੇ ਜਿਹੜਾ ਬੰਦਾ ਜੋਗਿੰਦਰ ਸਿੰਘ ਕੋਈ ਰੱਖਿਆ ਸੀਗਾ, ਉਹਨੇ ਜਾਲੀ ਰਸੀਦ ਇਹਦੀ ਤਿਆਰ ਕਰ ਲਈ, ਇਸ ਕਰਕੇ ਮਸਾਂ ਉਹ ਕੱਢਿਆ ਇੱਥੋਂ।
ਫਿਰ ਮਹਾਰਾਜ ਸਾਹਿਬ ਦੇ ਤਾਂ ਸਰੂਪ ਚੱਕ ਕੇ ਘਰੇ ਲੈ ਗਏ ਸੀਗੇ। ਫਿਰ ਉਸ ਤੋਂ ਬਾਅਦ ਫਿਰ ਚੋਲਾ ਬਦਲਣ ਦੀ ਆਪਣਾ ਨਿਸ਼ਾਨ ਸਾਹਿਬ ਦੀ ਕੋਈ ਬੰਦਾ ਹੈ ਨਹੀਂ ਸੀ ਇਹੋ ਜਿਹਾ। ਜਦੋਂ ਇਹ ਆਉਂਦੇ ਸੀਗੇ ਸ਼ਾਇਦ ਕਦੇ ਨਾ ਕਦੇ ਬਦਲਦੇ ਸੀਗੇ, ਠੀਕ ਹੈ।
ਬਦਲੇ ਚਲੋ ਬਦਲੇ ਸੀਗਾ ਆਪਣੇ ਆਪ।
ਫਿਰ ਆਹ ਇੱਥੇ ਇਹਨਾਂ ਨੇ ਕਿਰਾਏ 'ਤੇ ਵੀ ਰੱਖੇ ਹੋਏ ਨੇਗੇ ਵੀ ਚਲੋ ਪਿੱਛੇ ਤੁਸੀਂ ਮਾੜਾ ਮੋਟਾ ਵੀ ਦੇਖਭਾਲ ਵਾਸਤੇ, ਹੈ ਨਾ।
ਨਹੀਂ, ਇਹਨਾਂ ਇਹਨਾਂ ਕੋਲ ਕਿਰਾਇਆ ਕੋਈ ਨਹੀਂ, ਇਹਨਾਂ ਦੇ ਇੱਥੇ ਦੇਖਭਾਲ ਵਾਸਤੇ ਸਾਫ ਸਫਾਈ ਵਾਸਤੇ ਰੱਖੇ ਹੋਏ ਬਿਲਕੁਲ।
ਕੋਈ ਮਹਾਰਾਜ ਸਾਹਿਬ ਦੀ ਬੀੜ ਤਾਂ ਇੱਥੇ ਹੈ ਨਹੀਂ।
ਨਹੀਂ ਕੋਈ ਨਾ ਕੋਈ ਬੀੜੀ ਪੀਂਦਾ ਨਾ ਸ਼ਰਾਬ ਪੀਂਦਾ।
ਸੋ ਕਹਿਣ ਦਾ ਮਤਲਬ ਅਸੀਂ ਬਾਬਾ ਜੀ ਕੋਲ ਪਹਿਲਾਂ ਜਾ ਆਏ ਸੀ, ਬਾਬਾ ਜੀ ਵੀ ਸਾਡੇ ਹੀ ਤਾਲਮੇਲ ਕਮੇਟੀ ਮੈਂਬਰ ਨੇਗੇ ਤੇ ਕੌਮੀ ਇਨਸਾਫ਼ ਮੋਰਚੇ ਦੇ, ਕੋਈ ਬਾਹਰ ਦੇ ਨਹੀਂ ਹੈਗੇ, ਸਾਡੇ ਆਪਣੇ ਨੇ।
ਹਾਂ, ਬਾਬਾ ਜੀ ਨੂੰ ਬੇਨਤੀ ਬੇਨਤੀ ਕਰਕੇ ਆਏ ਆ ਬਾਬਾ ਜੀ ਕੋਲ,
ਸੋ ਅਸੀਂ ਪਹਿਲਾਂ ਉਹਨਾਂ ਨਾਲ ਸਾਰੀ ਗੱਲਬਾਤ ਕਰ ਆਏ ਸੀਗੇ, ਇਸ ਕਰਕੇ ਪ- ਪਤਾ ਹੀ ਸਾਨੂੰ ਵੀ ਦੋ ਵਜੇ ਤੁਸੀਂ ਆਉਣਾ, ਤਾਂ ਹੀ ਅਸੀਂ ਵੀ ਇੱਥੇ ਆਏ ਹਾਂ ਸਾਰੇ। ਸੋ ਮਾਲਕ ਖੜ੍ਹੇ ਨੇਗੇ।
ਬਾਊ ਜੀ, ਤੁਸੀਂ ਆਪ ਇਸ ਚੀਜ਼ ਨੂੰ ਦੇਖੋ, ਕਈ ਮੋਰਚਾ ਲੱਗਿਆ ਹੋਇਆ, ਉਹ ਪੰਥਕ ਮੁੱਦਿਆਂ ਨੂੰ ਲੈ ਕੇ ਲੱਗਿਆ ਹੋਇਆ ਕਿ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ, ਕੋਈ ਬੰਦੀ ਸਿੰਘਾਂ ਦੇ ਲਈ ਲੱਗਿਆ ਹੋਇਆ, ਕੋਈ ਵੀ ਕੋਈ ਬੇਅਦਬੀ ਹੁੰਦੀ ਆ ਉਹਦਾ ਮੁੱਦਾ ਚੁੱਕਿਆ ਜਾਂਦਾ।
ਹਾਂਜੀ, ਹਾਂ ਬਿਲਕੁਲ ਗਿਆ, ਹਾਂਜੀ ਠੀਕ ਆ, ਹਾਂਜੀ ਬਿਲਕੁਲ, ਹਾਂ ਬਿਲਕੁਲ, ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਨਹੀਂ ਕਿ ਨਿਸ਼ਾਨ ਸਾਹਿਬ ਲੱਗਿਆ ਹੋਇਆ ਉਹਦੀ ਬੇਅਦਬੀ ਹੈ? ਮੰਨਦੇ ਹੋ ਬੇਅਦਬੀ ਹੈ ਕਿ ਨਹੀਂ?
ਨਹੀਂ ਬੇ ਮੰਨਦੇ ਆ ਬੇਅਦਬੀ ਹੈਗੀ ਹੈ ਬਿਲਕੁਲ। ਉਹੀ ਅਸੀਂ ਇਹਨਾਂ ਨੂੰ ਕਿਹਾ ਵੀ ਇਹ ਕੀ- ਅਹ ਤੁਸੀਂ ਇੰਨੀ ਦੇਖਭਾਲ ਕੀਤੀ ਕਿਉਂ ਨਹੀਂ? ਕਹਿੰਦੇ ਯਾਰ ਅਸੀਂ ਕ- ਅਹ ਬੱਚੇ ਪਰਿਵਾਰ ਸਾਰਾ ਅਮਰੀਕਾ 'ਚ ਹੋਣ ਕਰਕੇ ਜਿਹੜੇ ਬੰਦੇ ਨੂੰ ਛੱਡ ਕੇ ਜਾਂਦੇ ਆ, ਕਹਿੰਦਾ ਉਹ ਲਾਲਚੀ ਹੋ ਜਾਂਦੇ ਆ ਯਾਰ, ਅਸੀਂ ਕਰਦੇ ਤਾਂ ਕਰਦੇ ਕੀ ਦੋ
ਜਿਨ੍ਹਾਂ ਨੂੰ ਜਿਨ੍ਹਾਂ ਨੂੰ ਬੰਦੇ ਛੱਡ ਕੇ ਜਾਂਦੇ ਆ
ਕਿ ਤੁਹਾਨੂੰ ਲੱਗਦਾ ਨਹੀਂ ਸੀ ਅਰਦਾਸ ਕਰਕੇ ਜਾਂ ਕੋਈ ਇਹਦੇ 'ਚ ਡਿਸੀਜਨ ਲੈਣਾ ਚਾਹੀਦਾ ਸੀ, ਅਕਾਲ ਤਖਤ ਸਾਹਿਬ ਤੋਂ ਕੋਈ ਜਾ ਕੇ ਹੁਕਮ ਜਾਰੀ ਕਰਵਾਉਣਾ ਚਾਹੀਦਾ ਸੀ ਕਿ ਅਸੀਂ ਇਸ ਤੇ
ਬਸ। ਨਹੀਂ ਉਹ ਐਂ ਤਾਂ ਬਹੁਤ ਕੁਛ ਕਰਨਾ ਚਾਹੀਦਾ ਸੀ, ਮੈਂ ਮੰਨਦਾ ਹੈਗਾ, ਇਹ ਤਾਂ ਅਹ, ਬਹੁਤ ਫਾਰਮੈਲਿਟੀਆਂ ਸੀਗੀ, ਪਰ ਇਹਨਾਂ ਨੇ ਕੀਤੀਆਂ ਨਹੀਂ, ਇਹਨਾਂ ਦੀ ਗਲਤੀ ਹੈ। ਸੋ ਹੁਣ ਰਹੀ ਗੱਲ ਦੂਜੀ ਜਿਹੜੀ ਅਸੀਂ ਉੱਥੇ ਬਾਬਾ ਜੀ ਨਾਲ ਕਰਕੇ ਆਏ ਹਾਂ, ਇਹਨਾਂ ਨੇ ਕਿਹਾ ਵੀ ਅਸੀਂ ਪਿੰਡ ਦੀ ਅਸੀਂ ਕੋਈ ਨਾ ਕੋਈ ਕਮੇਟੀ ਇਹੋ ਜਿਹੀ ਬਣਾਵਾਂਗੇ, ਠੀਕ ਹੈ, ਜਿਹੜੀ ਇਹਦੀ ਸਾਂਭ ਸੰਭਾਲ ਕਰੂਗੀ। ਸੋ ਇੱਥੇ ਨਿਸ਼ਾਨ ਸਾਹਿਬ ਦੇ ਆਪਣਾ ਅ, ਜਿਹੜਾ ਕੱਪੜਾ ਉਹ ਉਹ ਆਪਣਾ ਸੰਗਰਾਂਦ ਤੇ ਸੰਗਰਾਂਦ ਚੇਂਜ ਵੀ ਕਰਾਇਆ ਜਾਊਗਾ, ਸਾਰਾ ਕੁਝ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ।
ਪ੍ਰਕਾਸ਼ ਕੀਤਾ ਜਾਏਗਾ ਇੱਥੇ?
ਪ੍ਰਕਾਸ਼ ਵੀ ਅ, ਪ੍ਰਕਾਸ਼ ਜੀ ਇਹਨਾਂ ਨੂੰ ਪਤਾ ਹੋਊਗਾ ਵੀ ਕਰਨਗੇ ਜਾਂ ਨਹੀਂ ਕਰਨਗੇ। ਸੋ ਕਹਿਣ ਦਾ ਮਤਲਬ ਵੀ ਅ, ਜਿਹੜੀ ਜਗ੍ਹਾ ਪਹਿਲਾਂ ਜਿਵੇਂ ਸੀਗੀ ਉਵੇਂ ਹੀ ਬਰਕਰਾਰ ਬਰਕਰਾਰ ਰੱਖੀ ਜਾਊਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇੱਥੇ ਕਿਰਾਏਦਾਰ ਵੀ ਰਹਿ ਰਹੇ ਨੇਗੇ, ਕਿਰਾਏਦਾਰ ਤਾਂ ਹੀ ਛੱਡੇ ਹੋਏ ਸੀਗੇ ਵੀ ਇਹਦੀ ਮਾੜਾ ਮੋਟਾ ਵੀ ਦੇਖਭਾਲ ਰੱਖੀ ਜਾਵੇ, ਹਨਾ, ਦੇਖਭਾਲ ਕਰ ਰਹੇ ਸੀ, ਕਿਰਾਏਦਾਰ ਹੈਗੇ ਨੇ।
ਕਿਰਾਇਆ।
ਇਹਨਾਂ ਦੇ ਪਿੱਛੇ ਫਾਰਮ ਵੀ ਹੈਗਾ ਗਾਵਾਂ ਦਾ ਰੱਖਿਆ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ, ਜ਼ਿਮੀਂਦਾਰ ਪਰਿਵਾਰ ਹੈ ਕੋਈ, ਇਹ ਤਾਂ ਇਹਨਾਂ ਨੂੰ ਪਤਾ ਆਪ ਗੁਰੂ ਅ, ਅੰਮ੍ਰਿਤ ਛਕਿਆ ਹੋਇਆ ਇਹਨਾਂ ਨੇ ਵੀ ਕੋਈ ਬੇਅਦਬੀ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਮੋਰਚੇ ਦੇ ਵਿੱਚ ਵੀ ਪਹੁੰਚੇ ਨੇ ਤਾਂ ਜਿਨ੍ਹਾਂ ਦੀ ਥਾਂ ਹੈ, ਜਿਨ੍ਹਾਂ ਦਾ ਗੁਰੂ ਘਰ ਜਿਨ੍ਹਾਂ ਨੇ ਬਣਵਾਇਆ ਸੀਗਾ, ਜਿਨ੍ਹਾਂ ਦੇ ਫਾਦਰ ਸਾਹਿਬ ਨੇ, ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੋਈ ਬੇਅਦਬੀ ਨਹੀਂ ਕਰ ਰਹੇ, ਨਿਸ਼ਾਨ ਸਾਹਿਬ ਤਾਂ ਸਾਡੀ ਜ਼ਮੀਨ ਦੇ ਵਿੱਚ ਲੱਗਿਆ ਹੋਇਆ, ਗੁਰਦੁਆਰਾ ਸਾਡੀ ਜ਼ਮੀਨ ਦੇ ਵਿੱਚ ਹੈਗਾ, ਪਰ ਇਸ ਤਰੀਕੇ ਦੀ ਕੋਈ ਬੇਅਦਬੀ ਨਹੀਂ ਹੈਗੀ। ਪਰ ਜਿਹੜੀ ਨਿਹੰਗ ਸਿੰਘ ਫੌਜ ਪਹੁੰਚੀ ਹੈ ਉਹ ਕਹਿ ਰਿਹਾ ਕਿ ਬੇਅਦਬੀ ਹੈ ਗੁਰੂ ਦੀ, ਨਿਸ਼ਾਨ ਸਾਹਿਬ ਦੀ ਬੇਅਦਬੀ ਹੈ, ਇੱਕ ਪਿੱਛੇ ਪੁੱਟ ਕੇ ਸੁੱਟਿਆ ਹੋਇਆ। ਤੇ ਕਹਿੰਦੇ ਕਿ ਅਸੀਂ ਫਿਰ ਤੋਂ ਜਿਹੜਾ ਹੈ ਇਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਇੱਥੇ ਫਿਰ ਤੋਂ ਪ੍ਰਕਾਸ਼ ਕਰਨ ਦੀ ਕੋਸ਼ਿਸ਼ ਕਰਾਂਗੇ, ਕੋਈ ਕਮੇਟੀ ਬਣੇਗੀ, ਉਸ ਤੋਂ ਬਾਅਦ ਜਿਹੜਾ ਡਿਸੀਜਨ ਹੈ ਉਹ ਦੱਸਿਆ ਜਾਏਗਾ। ਅਸੀਂ ਬਾਬਾ ਜੀ ਨਾਲ ਪਹਿਲਾਂ ਵੀ ਗੱਲਬਾਤ ਕਰ ਰਹੀ ਸੀ, ਪਰ ਕਬਜ਼ੇ ਦੀ ਗੱਲ ਆ ਜਾਂਦੀ ਹੈ ਕਿ ਕਬਜ਼ਾ ਕਰਨ ਆਏ ਨੇ, ਕਿ ਵਾਕਈ ਅਜਿਹਾ ਚੀਜ਼ ਹੈ ਕਿ ਇੱਥੇ ਨਿਹੰਗ ਸਿੰਘ ਜਿਹੜੇ ਨੇ ਕਬਜ਼ਾ ਕਰਨ ਆਏ ਹੋਏ ਨੇ ਜਾਂ ਫਿਰ ਕੀ ਗੱਲ ਹੈ, ਇਹ ਦੇਖਣਾ ਹੋਏਗਾ।